ਜਸਟ ਅਵੇਲੇਬਲ ਹੈਗਾ ਇਹ ਦੁਸ਼ਹਿਰੇ ਵਾਲੇ ਦਿਨ ਤੱਕ। ਐਸੇ ਤਰੀਕੇ ਨਾਲ ਮਾਸਟਰ ਕੇਡਰ ਕੰਪਲੀਟ ਬੈਚ, ਜਿਸ ਦੇ ਵਿੱਚ ਤੁਹਾਨੂੰ ਥਿਊਰੀ ਦੇ ਨਾਲ ਨਾਲ ਆ ਸਾਰੀਆਂ ਚੀਜ਼ਾਂ ਵਿੱਚ ਅਵੇਲੇਬਲ ਹੋਣਗੀਆਂ, ਕੰਪਲੀਟਲੀ ਪ੍ਰੋਵਾਈਡ ਕੀਤਾ ਜਾ ਰਿਹਾ ਪਚਵੰਜਾ ਸੌ ਰੁਪਏ ਦੇ ਵਿੱਚ। ਤਾਂ ਇਸ ਬੈਚ ਤੋਂ ਇਲਾਵਾ ਲੈਕਚਰਰ ਕੇਡਰ ਦਾ ਬੈਚ ਤੇ ਅਦਰ ਬੈਚਸ ਦੇ ਉੱਪਰ ਵੀ ਐਸੇ ਤਰੀਕੇ ਨਾਲ ਆਫਰ ਦਿੱਤਾ ਜਾ ਰਿਹਾ। ਤਾਂ ਇਸ ਦੇ ਰਿਗਾਰਡਿੰਗ ਤੁਸੀਂ ਸਭ ਤੋਂ ਪਹਿਲਾਂ ਕੰਮ ਕਰਨਾ ਹੈਗਾ, ਯਦੂ ਐਜੂਕੇਸ਼ਨ ਦੀ ਐਪ ਡਾਊਨਲੋਡ ਕਰ ਲੈਣੀ ਹੈ।
Hello hello
ਐਪ ਤੇ ਜਾ ਕੇ ਤੁਸੀਂ ਡਾਇਰੈਕਟ ਬੈਚਸ ਨੂੰ ਪਰਚੇਸ ਕਰ ਸਕਦੇ ਹੋਗੇ ਆਫਰ ਦਾ ਲਾਭ ਲੈਣ ਲਈ, ਜਾਂ ਫਿਰ ਤੁਸੀਂ ਕੰਟੈਕਟ ਨੰਬਰ ਦੇ ਉੱਪਰ ਕੰਟੈਕਟ ਕਰਕੇ ਵੀ ਪਤਾ ਕਰ ਸਕਦੇ ਹੋਗੇ ਸਤਾਨਵੇਂ ਪੰਜਾਹ ਹਜ਼ਾਰ ਚਾਰ ਸੌ ਉਨਤਾਲੀ ਤੇ।
ਹੈਲੋ. ਹਾਂਜੀ, good evening, good evening, good evening ਬਾਈ ਸਭ, ਸਤਿ ਸ਼੍ਰੀ ਅਕਾਲ। Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੋ ਬਈ ਸਾਰੇ? Good evening, good evening, good evening. ਤਾਂ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਬਈ। ਇੱਕ ਵਾਰ ਆਵਾਜ਼ ਮਾੜਾ ਜਿਹਾ ਦੱਸ ਦਿਓ, ਆਵਾਜ਼ ਠੀਕ ਹੈ? ਆਵਾਜ਼ ਚੈੱਕ ਕਰ ਲਓ ਬਈ ਇੱਕ ਵਾਰੀ, ਆਵਾਜ਼ ਆ ਰਹੀ ਹੈ ਸਭ ਨੂੰ? ਰਾਜਵੰਤ, ਪੂਨਮ, ਕਮਲ, ਆਵਾਜ਼ ਆ ਰਹੀ ਹੈ ਬਈ? ਇੱਕ ਵਾਰ ਆਵਾਜ਼ ਦੱਸੋ ਮਾੜਾ, ਚੈੱਕ ਕਰਿਓ। ਓਕੇ ਆਵਾਜ਼? Beauty B S one million one million view. Okay, ਚਲੋ। ਅੱਛਾ, ਹੁਣ ਦੇਖੋ ਵੀ ਤੁਹਾਨੂੰ ਸਾਹਮਣੇ ਦਿਖ ਰਿਹਾ ਹੈ ਸਾਡਾ PSTET ਦਾ ਬੈਚ, ਜਿਹੜਾ ਕਿ ਤੁਸੀਂ ਦੋ ਦਿਨ ਪਹਿਲਾਂ ਪੈਂਤੀ ਸੌ ਰੁਪਏ ਤੱਕ ਵੀ ਪਰਚੇਸ ਕੀਤਾ ਹੈਗਾ। ਇਹਨੂੰ ਤੁਸੀਂ ਸੱਤ ਹਜ਼ਾਰ ਤੱਕ ਵੀ ਪਰਚੇਸ ਕੀਤਾ ਹੈ, ਪੰਜ ਹਜ਼ਾਰ ਦਾ ਪਰਚੇਸ ਕੀਤਾ ਹੈਗਾ। ਉਹੀ ਬਿਲਕੁਲ ਸੇਮ ਬੈਚ ਜਿਹੜਾ ਤੁਹਾਨੂੰ ਅਸੀਂ ਦੇ ਰਹੇ ਹਾਂ, ਲਾਈਵ ਬੈਚ। ਹੁਣ ਨਾ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਸ਼ੰਕਾ ਹੋ ਜਾਂਦੀ ਹੈ ਵੀ ਇੰਨਾ ਸਸਤਾ ਬੈਚ ਦੇ ਰਹੇ ਹੋ ਜੀ, ਕਿਤੇ ਕੋਈ ਡਾਊਟ ਤਾਂ ਨਹੀਂ ਹੈਗਾ? ਕੋਈ ਡਾਊਟ ਨਹੀਂ ਭਾਈ, ਇਹ 'ਚ ਲਾਈਵ ਬੈਚ ਹੈ, ਜਿਹੜੇ ਰਿਕਾਰਡਡ ਬੈਚ ਹੈਗੇ ਨੇ ਉਹ ਵੀ ਅਸੀਂ ਪਾਵਾਂਗੇ ਇਹਦੇ ਵਿੱਚ। ਤੇਰਾਂ ਮਹੀਨਿਆਂ ਦੀ ਵੈਲਿਡਿਟੀ ਤੁਹਾਨੂੰ ਅਸੀਂ ਦੇ ਰਹੇ ਹਾਂ ਇਹਦੇ ਵਿੱਚ, ਤੇ ਸਾਰੇ ਸਬਜੈਕਟਸ ਨੂੰ ਕਰਾਵਾਂਗੇ, ਚਾਹੇ ਉਹ ਈਟੀਟੀ ਦਾ ਪੋਰਸ਼ਨ ਹੈ, ਚਾਹੇ ਤੁਹਾਡਾ ਐਸਐਸਟੀ ਦਾ ਪੋਰਸ਼ਨ ਹੈ ਜੀ, ਠੀਕ ਹੈ। ਤੇ ਹੋਰ ਭਾਈ ਕੀ ਦੇ ਦਈਏ ਹਨਾ? ਅਸੀਂ ਤਾਂ ਤੁਹਾਨੂੰ ਇਹ ਵੀ ਗਰੰਟੀ ਦੇ ਦਾਂਗੇ ਵੀ ਭਾਈ ਜੇ ਸਾਡੇ ਕਰਵਾਏ ਜੋ ਪੇਪਰ ਨਹੀਂ ਆਇਆ ਤਾਂ ਆਪਣੇ ਚੌਦਾਂ ਸੌ ਨੜਿਨਵੇਂ ਰੁਪਏ ਵੀ ਵਾਪਸ ਕਰਵਾ ਲਿਓ ਆਪਣੇ। ਤਾਂ ਆਪਾਂ ਹੋਰ ਕੀ ਕਰ ਸਕਦੇ ਹਾਂ ਵੀ ਦੱਸੋ ਹੈ ਜੀ? ਇੱਦੋਂ ਵੱਧ ਗਰੰਟੀ ਕੀ ਦੇ ਸਕਦੇ ਹਾਂ ਨਾ? ਤਾਂ ਇਹਨੂੰ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ ਆਪਣੇ ਸਾਥੀ ਮਿੱਤਰਾਂ ਤੱਕ ਬਈ, ਤੇ ਤੁਸੀਂ ਇਸ ਪਰਚੇਜ ਇਹਨੂੰ ਪਰਚੇਜ਼ ਕਰ ਸਕਦੇ ਹੋ। ਸਿਰਫ ਤਿੰਨ ਅਕਤੂਬਰ ਤੱਕ ਦੀ ਵੈਲ ਮਤਲਬ ਡੇਟ ਹੈ ਇਹਦੀ। ਇਹ ਤੋਂ ਬਾਅਦ ਇਹਦਾ ਪ੍ਰਾਈਸ ਆਪਣਾ ਆਪਣੇ ਫਿਰ ਦੁਬਾਰਾ ਆਪਣੇ ਮੂਲ ਰੂਪ 'ਚ ਆ ਜਾਊਗਾ ਬਈ, ਠੀਕ ਹੈ। ਤੇ ਸਾਡੀ ਬੁੱਕ ਹੈ ਜਿਹੜੀ, ਇਹ ਤੁਹਾਨੂੰ ਅਸੀਂ ਇਹਦੇ ਉੱਪਰ ਵੀ ਆਫਰ ਦੇ ਰਹੇ ਹਾਂ ਬਈ, ਚਾਰ ਸੌ ਉਣਾਹਠ ਦੀ ਤੁਹਾਨੂੰ ਬੁੱਕ ਦੇ ਰਹੇ ਹਾਂ, ਸਾਢੇ ਛੇ ਸੌ ਸਾਢੇ ਪੰਜ ਸੌ ਦੀ ਬੁੱਕ ਸਾਡੀ ਇਹ, ਤੇ ਇਹਦੇ ਉੱਪਰ ਹੀ ਤੁਹਾਨੂੰ ਆਫਰ ਮਿਲ ਰਿਹਾ। ਅਸੀਂ ਕਰ ਰਹੇ ਸੀਗੇ PSTET ਦੇ ਪ੍ਰੀਵੀਅਸ ਈਅਰ ਕੁਐਸਚਨ, ਇਹਦੇ ਵਿੱਚ ਜਿੰਨੇ ਵੀ ਕੁਐਸਚਨ ਆਏ ਹੋਏ ਨੇ ਆਪਾਂ ਉਹ ਕਰ ਰਹੇ ਹਾਂ। ਤੇ ਕੱਲ ਅਸੀਂ ਕੀਤਾ ਸੀਗਾ ਤੁਹਾਡਾ ਜੂਨ ਦਾ ਜਿਹੜਾ ਪੇਪਰ ਹੋਇਆ ਸੀ PSTET ਦਾ ਦੋ ਹਜ਼ਾਰ ਤੇਰਾਂ ਦੇ ਵਿੱਚ, ਇਹ ਸਾਡਾ ਸੈਕਿੰਡ ਟੈਟ ਸੀਗਾ ਜਿਹੜਾ ਪੰਜਾਬ 'ਚ ਲਿਆ ਗਿਆ ਸੀਗਾ। ਉਹਦੇ ਕਿਸ ਲੈਵਲ ਦੇ ਕੁਐਸਚਨ ਸੀਗੇ, ਆਪਾਂ ਕੱਲ ਕੀਤੇ ਸੀਗੇ ਡਿਟੇਲ ਦੇ ਵਿੱਚ, ਤੇ ਅੱਜ ਫਿਰ ਆਪਾਂ ਕਰਦੇ ਹਾਂ। ਤਾਂ ਆਪਾਂ ਕੱਲ ਕਿੰਨੇ ਕੁਐਸਚਨ ਕਰ ਲਏ ਸੀ ਵੀ? ਤੀਹ ਕੁਐਸਚਨ ਕਰ ਲਏ ਸੀ ਉਹਦੇ, ਹਨਾ? ਤੇ ਆਪਾਂ ਹੁਣ ਇਹ ਤੋਂ ਬਾਅਦ ਇਕੱਤੀ ਤੋਂ ਅੱਗੇ ਚੱਲਦੇ ਹਾਂ। ਤਾਂ ਇਕੱਤੀ ਤੋਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕੀ ਕਿੰਨਾ ਨੰਬਰ ਕੁਐਸਚਨ ਹੈ ਵੀ ਆ ਕੀ ਕਹਿੰਦਾ ਇਹ। ਕਹਿੰਦਾ ਇਹਨਾਂ ਵਿੱਚੋਂ ਕਿਹੜੇ ਸਾਲ ਦੇ ਵਿੱਚ ਰਾਸ਼ਟਰੀ ਜਲ ਨੀਤੀ, ਹਨਾ, ਵਾਟਰ ਪਾਲਿਸੀ ਬਣਾਈ ਗਈ ਸੀ ਇੰਡੀਆ ਦੇ ਵਿੱਚ? ਪਹਿਲੀ ਵਾਰੀ ਵਾਟਰ ਪਾਲਿਸੀ ਬਣੀ ਸੀਗੀ। ਪਹਿਲੀ ਵਾਰ ਨਹੀਂ, ਮਤਲਬ ਪਹਿਲਾਂ ਹੀ ਬਣੀਆਂ ਨੇਗੀਆਂ, ਠੀਕ ਹੈ, ਪਰ ਜਿਹੜੀ ਮੇਨ ਸਾਡੀ ਵਾਟਰ ਪਾਲਿਸੀ ਸੀਗੀ, ਇਹ ਕਦੋਂ ਬਣਾਈ ਗਈ ਸੀ? ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ। ਹੁਣ ਰੀਸੈਂਟ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਸਾਡੀ ਜਲ ਨੀਤੀ ਬਣੀ ਹੈ, ਠੀਕ ਹੈ, ਪਰ ਇੱਥੇ ਇਹਨਾਂ ਨੇ ਦੋ ਹਜ਼ਾਰ ਬਾਰਾਂ ਨਹੀਂ ਪਾਇਆ ਸੀਗਾ। ਤਾਂ ਸਾਨੂੰ ਕਈ ਵਾਰੀ ਨਾ, ਜਿਵੇਂ ਇਹ ਤਾਂ ਅੱਜ ਵੀ ਜੇ ਕਿਤੇ ਟੈਟ ਦੇ ਕੁਐਸਚਨ 'ਚ ਮੈਨੂੰ ਤਾਂ ਲੱਗਦਾ ਇਹ ਨਾ ਪੁੱਛ ਲੈਣ ਵੀ ਭਾਈ ਕਿੰਨੇ ਗ੍ਰਹਿ ਨੇ, ਕਿਤੇ ਨੌ ਪਾ ਦੇਣ, ਪਲੂਟੋ ਨੂੰ ਗ੍ਰਹਿ ਮੰਨੀ ਜਾਣ ਨਾ, ਤਾਂ ਇਹਨਾਂ ਦਾ ਕੋਈ ਪਤਾ ਨਹੀਂ, ਕੋਈ ਭਰੋਸਾ ਨਹੀਂ ਹੈਗਾ ਬਈ, ਹਨਾ। ਤਾਂ ਇਹ ਜਿਹੜੀ ਨੀਤੀ ਬਣੀ ਸੀ, ਜਲ ਨੀਤੀ ਬਣੀ ਸੀ, ਇਹ ਬਣੀ ਸੀ ਸਾਡੀ ਉੱਨੀ ਸੌ ਸਤਾਸੀ ਦੇ ਵਿੱਚ, ਠੀਕ ਹੈ। ਤਾਂ ਇਹ ਜਲ ਨੀਤੀ ਦੀ ਗੱਲ ਕਰਦਾ ਹੈ, ਰਾਸ਼ਟਰੀ ਜਲ ਨੀਤੀ ਦੀ। ਨੈਕਸਟ ਆ ਗਿਆ ਬੱਤੀ ਨੰਬਰ ਕੁਐਸਚਨ, ਦੇਖੋ ਕੀ ਕਹਿ ਰਿਹਾ। ਕਹਿੰਦਾ ਖੇਤਰੀ ਭਿੰਨਤਾ, ਖੇਤਰੀ ਜਿਹੜੀ ਭਿੰਨਤਾ ਹੈ। ਹੁਣ ਖੇਤਰੀ ਭਿੰਨਤਾ ਦਾ ਪਹਿਲਾਂ ਦਾ ਮਤਲਬ ਕੀ ਹੋਇਆ ਬਈ, ਹਨਾ? ਆਪਾਂ ਕਹਿੰਦੇ ਨੇ ਖੇਤਰਵਾਦ, ਹਨਾ, ਪੰਜਾਬ ਇੱਕ ਖੇਤਰ ਹੈ, ਹਰਿਆਣਾ ਇੱਕ ਖੇਤਰ ਹੈ, ਹਿਮਾਚਲ ਇੱਕ ਖੇਤਰ ਹੈ, ਉੱਤਰ ਪ੍ਰਦੇਸ਼ ਇੱਕ ਖੇਤਰ ਹੈ, ਕੇਰਲਾ ਇੱਕ ਖੇਤਰ ਹੈ, ਗੁਜਰਾਤ ਇੱਕ ਖੇਤਰ ਹੈ, ਪੱਛਮੀ ਬੰਗਾਲ ਇੱਕ ਖੇਤਰ ਹੈ ਨਾ। ਤਾਂ ਖੇਤਰ, ਹਨਾ, ਤਾਂ ਜਾਂ ਫਿਰ ਖੇਤਰ ਦੇ ਵੀ ਮਤਲਬ ਉਹ ਤਾਂ ਚਲੋ ਇੱਕ ਖੇਤਰ ਤੁਹਾਡੇ ਭੂਗੋਲਿਕ ਆਧਾਰ ਤੇ ਖੇਤਰ ਹੋਗਾ ਤੁਹਾਡਾ ਅਲੱਗ ਹੈ ਨਾ। ਤੇ ਇੱਕ ਆਪਾਂ ਕਹਿੰਦੇ ਨੇ ਪੰਜਾਬ ਦੇ ਵਿੱਚ ਵੀ ਖੇਤਰ, ਜਿਵੇਂ ਹੁਣ ਮਾਨਸਾ ਅਲੱਗ ਖੇਤਰ, ਪੰਜਾਬ ਦੇ ਵਿੱਚ ਮਾਨਸਾ ਖੇਤਰ ਹੈ, ਮਾਲਵਾ ਖੇਤਰ ਹੈ, ਮਾਝਾ ਖੇਤਰ ਹੈ, ਦੁਆਬਾ ਖੇਤਰ ਹੈ, ਤਾਂ ਇੱਕ ਖੇਤਰ ਉਹ ਵੀ ਹੋ ਜਾਂਦੇ ਨੇ ਨਾ। ਤੇ ਇਹ ਕੀ ਕਹਿੰਦਾ ਵੀ, ਕਹਿੰਦਾ ਭਿੰਨ ਜਿਹੜੀ ਖੇਤਰੀ ਭਿੰਨਤਾ ਹੈ ਨਾ, ਇਹ ਮੂਲ ਰੂਪ ਵਿੱਚ ਕਿਸ ਕਾਰਨ ਹੁੰਦੀ ਹੈ? ਵੀ ਭਾਈ ਅਸੀਂ ਇਹ ਕਹਿੰਦੇ ਨੇ ਵੀ ਹੁਸ਼ਿਆਰਪੁਰ ਵਾਲੇ ਜ਼ਿਆਦਾ ਵਿਕਸਿਤ ਨੇਗੇ ਜਾਂ ਪਟਿਆਲੇ ਵਾਲੇ ਜ਼ਿਆਦਾ ਵਿਕਸਿਤ ਨੇਗੇ ਜਾਂ ਮੁਹਾਲੀ ਜ਼ਿਆਦਾ ਵਿਕਸਿਤ ਹੈਗਾ, ਮਾਨਸਾ, ਫਾਜ਼ਿਲਕਾ, ਜਲਾਲਾਬਾਦ, ਅਬੋਹਰ ਇਹ ਇਲਾਕਾ ਸਾਡਾ ਥੋੜ੍ਹਾ ਜਿਹਾ ਘੱਟ ਵਿਕਸਿਤ ਹੈ। ਤਾਂ ਇੱਥੇ ਫਰਕ ਕੀ ਹੈ ਬਈ, ਕਾਰਨ ਕੀ ਹੈ ਇਹਦਾ, ਹਨਾ? ਤਾਂ ਖੇਤਰੀ ਭਿੰਨਤਾ ਦਾ ਕੀ ਕਾਰਨ ਹੈ ਬਈ? ਪ੍ਰਤੀ ਵਿਅਕਤੀ ਆਮਦਨ ਹੈ, ਪ੍ਰਕਿਰਤਿਕ ਆਧਾਰ ਨੇ, ਉਦਯੋਗਿਕ ਵਿਕਾਸ ਹੈ, ਸ਼ਹਿਰੀਕਰਨ ਦਾ ਪੱਧਰ ਹੈ, ਹਨਾ। ਤਾਂ ਮੇਨ ਇੱਥੇ ਕੀ ਹੈ ਬਈ? ਹੁਣ ਜੇ ਤੁਸੀਂ ਮੁਹਾਲੀ ਜਾ ਕੇ ਦੇਖੋਗੇ ਤਾਂ ਉੱਥੇ ਕੀ ਹੈਗਾ? ਜ਼ਮੀਨਾਂ ਦੇ ਰੇਟ ਇੰਨੇ ਜ਼ਿਆਦਾ ਕਿਉਂ ਨੇਗੇ? ਇੰਡਸਟਰੀਅਲ ਏਰੀਆ ਉਹ, ਠੀਕ ਹੈ। ਪਟਿਆਲੇ ਜਾ ਕੇ ਦੇਖੋਗੇ ਤਾਂ ਉੱਥੇ ਉੱਥੇ ਏਰੀਆ ਜ਼ਿਆਦਾ ਕਿਉਂ ਆ ਬਈ? ਕਿਉਂਕਿ ਉੱਥੇ ਆਮਦਨ ਦੇ ਸਰੋਤ ਜ਼ਿਆਦਾ ਨੇਗੇ, ਹਨਾ। ਤਾਂ ਨੈਚੁਰਲੀ ਗੱਲ ਆ ਵੀ, ਹੈ ਨਾ, ਤਾਂ ਜਿੱਥੇ ਉਦਯੋਗਿਕ ਡਿਵੈਲਪਮੈਂਟ ਜ਼ਿਆਦਾ ਹੋਊਗੀ, ਹੁਣ ਬੰਬੇ ਦੇ ਵਿੱਚ ਇੱਕ ਇੱਕ ਇੰਚ ਜ਼ਮੀਨ ਦਾ ਰੇਟ ਇੰਨਾ ਇੰਨਾ ਹੈਗਾ, ਉਹਦੇ ਕਾਰਨ ਕੀ ਹੈ ਵੀ ਉਹ ਸਾਡਾ ਇੰਡਸਟਰੀਅਲ ਏਰੀਆ ਹੈ। ਦਿੱਲੀ ਦੇ ਵਿੱਚ ਜ਼ਮੀਨ ਇੰਨੀ ਮਹਿੰਗੀ ਕਿਉਂ? ਕਿਉਂਕਿ ਵੀ ਸਾਡੀ ਕੈਪੀਟਲ ਇੰਡਸਟਰੀਅਲ ਏਰੀਆ ਸਾਡਾ ਉਹ, ਹੈ ਨਾ, ਤਾਂ ਉੱਥੇ ਥੋੜ੍ਹਾ ਵਪਾਰ ਕਰਨਾ ਸੌਖਾ ਹੋ ਜਾਂਦਾ। ਤੇ ਹੁਣ ਜੇ ਉਹੀ ਉਹੀ ਜ਼ਮੀਨ ਤੁਸੀਂ ਜਲਾਲਾਬਾਦ ਲੈਣ ਜਾਓਗੇ ਜਾਂ ਅਬੋਹਰ ਲੈਣ ਜਾਓਗੇ ਤਾਂ ਤੁਹਾਨੂੰ ਸਸਤੀ ਮਿਲ ਜਾਂਦੀ ਹੈ, ਹਨਾ। ਚਲੋ ਤੇਤੀ ਨੰਬਰ ਕੁਐਸਚਨ ਦੇਖੋ ਵੀ ਕੀ ਕਹਿੰਦਾ। ਕਹਿੰਦਾ ਹੇਠ ਲਿਖੇ ਰਾਜਾਂ ਦੇ ਕ੍ਰਮ ਨੂੰ ਅਸੀਂ ਦੋ ਹਜ਼ਾਰ ਗਿਆਰਾਂ, ਹੁਣ ਦੋ ਹਜ਼ਾਰ ਗਿਆਰਾਂ ਡਾਟਾ ਪੁੱਛਿਆ। ਹੁਣ ਵੀ ਜੇ ਮੰਨ ਲਓ, ਕਿਉਂਕਿ ਦੋ ਹਜ਼ਾਰ ਛੱਬੀ ਦੇ ਵਿੱਚ ਗਵਰਨਮੈਂਟ ਨੇ ਕਿਹਾ ਵੀ ਅਸੀਂ ਅਗਲੇ ਸਾਲ ਸਾਡੀ ਜਨਗਣਨਾ ਕਰਾਵਾਂਗੇ ਤੇ ਜਨਗਣਨਾ ਦਾ ਡਾਟਾ ਦੋ ਹਜ਼ਾਰ ਸਤਾਈ ਸਤੂਈ ਤੱਕ ਆਊਗਾ, ਤਾਂ ਇਹ ਮੰਨੋ ਵੀ ਤੁਹਾਡਾ ਅਗਲੇ ਦੋ ਜਿਹੜੇ ਤੁਹਾਡੇ PSTET ਹੋਣੇ ਨੇ, ਉਹਦੇ ਵਿੱਚ ਵੀ ਜਿਹੜਾ ਅਥੈਂਟਿਕ ਡਾਟਾ ਹੈਗਾ ਤੁਹਾਡਾ, ਜਿਹੜਾ ਅਪਰੂਵ ਮੰਨਿਆ ਗਿਆ ਡਾਟਾ ਗਵਰਨਮੈਂਟ ਵੱਲੋਂ, ਉਹ ਤੁਹਾਨੂੰ ਦੋ ਹਜ਼ਾਰ ਗਿਆਰਾਂ ਦਾ ਡਾਟਾ ਹੀ ਪੁੱਛਿਆ ਜਾਣਾ। ਤਾਂ ਦੋ ਹਜ਼ਾਰ ਗਿਆਰਾਂ ਦੇ ਡਾਟੇ ਨੂੰ ਹੁਣ ਵੀ ਦੋ ਹਜ਼ਾਰ ਗਿਆਰਾਂ ਦੇ ਪੁੱਛਿਆ ਜਾਊਗਾ, ਹਨਾ, ਠੀਕ ਹੈ, ਕਿਉਂਕਿ ਗਵਰਨਮੈਂਟ ਹੁਣ ਕਿੱਥੋਂ ਚਾਹੁੰਦੀ ਆ ਵੀ ਡਾਟਾ ਸਾਡੇ ਕੋਲ ਨਵਾਂ ਆ ਜੇ ਤੇ ਨਵੀਆਂ ਯੋਜਨਾਵਾਂ ਬਣਾਉਣੀਆਂ ਪੈ ਜਾਣ ਸਾਨੂੰ, ਹਨਾ।
ਤਾਂ ਦੋ ਹਜ਼ਾਰ ਗਿਆਰਾਂ ਦੇ ਡਾਟੇ ਦੇ ਅਕੋਰਡਿੰਗ ਹੀ ਤੁਹਾਨੂੰ ਕੁਐਸਚਨ ਪੁੱਛਿਆ, ਤਾਂ ਦੋ ਹਜ਼ਾਰ ਗਿਆਰਾਂ ਦੇ ਡਾਟੇ ਦੇ ਕੁਐਸਚਨ ਹੈ। ਤਾਂ ਕੀ ਕਹਿੰਦਾ ਵੀ ਸਾਡੇ ਇਹ ਕਹਿੰਦਾ ਲਿਟਰੇਸੀ ਰੇਟ ਜਿਹੜੀ ਸਾਡੀ ਹੈ ਜਾਂ ਸਾਖਰਤਾ ਜਿਹੜੀ ਦਰ ਹੈ ਸਾਡਾ, ਹਨਾ, ਉਹ ਪੰਜ ਕਿਹੜੀਆਂ ਸਟੇਟਾਂ 'ਚ ਜ਼ਿਆਦਾ ਸੀਗਾ? ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਨਾ ਕਿਹੜੀ ਸਟੇਟ ਸੀਗੀ। ਤਾਂ ਆਹ ਤਾਂ ਦੇਖੋ ਨਹੀਂ ਆਊਗਾ, ਗੋਆ, ਗੋਆ ਵੀ ਖੈਰ ਚੰਗੀ ਸਟੇਟ ਹੈ, ਮਿਜ਼ੋਰਮ ਹੈ ਨਾ। ਤਾਂ ਕੇਰਲਾ ਤਾਂ ਦੇਖੋ ਹੈਗੀ ਹੈਗਾ, ਕੇਰਲਾ ਤੋਂ ਬਾਅਦ ਨੰਬਰ ਆਉਂਦਾ ਸੀ ਮਿਜ਼ੋਰਮ ਦਾ, ਮਿਜ਼ੋਰਮ ਤੋਂ ਬਾਅਦ ਨੰਬਰ ਆਉਂਦਾ ਤ੍ਰਿਪੁਰਾ ਦਾ ਤੇ ਫਿਰ ਗੋਆ ਦਾ ਬਈ, ਠੀਕ ਹੈ। ਤਾਂ ਇਹ ਸਾਡੀ ਇਸ ਦੇ ਕ੍ਰਮ ਦੇ ਅਨੁਸਾਰ ਹੈ ਨਾ। ਹੁਣ ਜੇ ਅਸੀਂ ਵਰਤਮਾਨ ਦੇ ਵਿੱਚ ਗੱਲ ਕਰੀਏ, ਕਿਉਂਕਿ ਡਾਟਾ ਤਾਂ ਚਲੋ ਆਈ ਜਾਂਦਾ ਰਹਿੰਦਾ ਨਾ ਵੀ ਹਾਂ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇਗੀਆਂ ਇਹ ਸਰਵੇ ਵਗੈਰਾ ਕਰਦੀਆਂ ਰਹਿੰਦੀਆਂ ਨੇ। ਤਾਂ ਇਸ ਸਮੇਂ ਸਾਡੀਆਂ ਪੰਜ ਸਟੇਟਾਂ ਨੇਗੀਆਂ ਜਿਨ੍ਹਾਂ ਨੂੰ ਸੰਪੂਰਨ ਹੰਡਰਡ ਪਰਸੈਂਟ ਲਿਟਰੇਸੀ ਦਾ ਦਰਜਾ ਹਾਸਲ ਹੋ ਚੁੱਕਿਆ ਹੈਗਾ, ਠੀਕ ਹੈ। ਤਾਂ ਉਹ ਪੰਜ ਸਟੇਟਾਂ ਕੋਈ ਮੈਨੂੰ ਕਮੈਂਟ ਜਲਦੀ ਜਲਦੀ ਦੱਸ ਦਿਓ ਬਾਈ, ਠੀਕ ਹੈ, ਕਿਹੜੀਆਂ ਕਿਹੜੀਆਂ ਪੰਜ ਸਟੇਟਾਂ ਨੇਗੀਆਂ ਰੀਸੈਂਟ ਹੁਣ ਇੱਕ ਹੁਣੀ ਬਣੀ ਹੈ ਸਟੇਟ ਇਹ, ਠੀਕ ਹੈ, ਜਿਹਨੂੰ literacy rate hundred percent literacy rate ਦਾ ਹਾਸਲ ਹੋਇਆ ਹੈਗਾ ਮਾਨ। ਪੰਜਾਬ ਤਾਂ ਹੈ ਨਹੀਂ ਪਰ ਉਹ 'ਚ ਪੰਜਾਂ ਚੋਂ। ਇਹਨਾਂ ਵਿੱਚੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਕਹਿੰਦੇ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਵਿੱਚ, ਦੇਖੋ ਜੀਓਗ੍ਰਾਫੀ ਦਾ ਕੁਐਸਚਨ ਹੈ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਨਾਲ ਰਿਲੇਟਡ ਕੁਐਸਚਨ ਫਿਰ ਪੁੱਛਿਆ ਗਿਆ, ਠੀਕ ਹੈ। ਤਾਂ ਆਪਾਂ ਨੂੰ ਵੀ ਪਤਾ ਹੋਵੇ ਵੀ ਹੈ ਨਾ, ਆਪਾਂ ਜਦੋਂ ਸਟੇਟਾਂ ਦਾ ਲਿੰਗ ਅਨੁਪਾਤ ਕਰਦੇ ਹਾਂ ਤਾਂ ਸਟੇਟਾਂ ਦੇ ਨਾਲ ਨਾਲ ਸਾਨੂੰ ਜਿਹੜੇ ਸ਼ਹਿਰ ਨੇ ਸਾਡੇ ਵੱਡੇ, ਖਾਸ ਕਰਕੇ ਜਿਹੜੇ ਮੈਟਰੋ ਸਿਟੀਜ਼ ਨੇਗੇ, ਉਹਨਾਂ ਦਾ ਵੀ ਸਾਨੂੰ ਲਿੰਗ ਅਨੁਪਾਤ ਪਤਾ ਹੋਣਾ ਜ਼ਰੂਰੀ ਹੈ ਭਾਈ, ਕਿਉਂਕਿ ਕੁਐਸਚਨ ਪੁੱਛਿਆ ਜਾ ਚੁੱਕਿਆ ਇਹਦੇ ਬਾਰੇ। ਤਾਂ ਚੇਨਈ, ਦਿੱਲੀ, ਕੋਲਕਾਤਾ, ਬੰਬੇ, ਤਾਂ ਇਹਦਾ ਆਨਸਰ ਸਾਡਾ ਕੀ ਆਊਗਾ ਜੀ? ਬੰਬੇ ਆਊਗਾ। ਕਿਉਂ ਬੰਬੇ ਆਊਗਾ ਜੀ? ਕਿਉਂਕਿ ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚੋਂ ਸਿਰਫ ਬੰਬੇ ਦਾ ਜਿਹੜਾ ਲਿੰਗ ਅਨੁਪਾਤ ਸੀਗਾ, ਸੈਕਸ ਰੇਸ਼ੋ ਜਿਹੜੀ ਸੀਗੀ, ਉਹ ਸੀਗੀ ਅੱਠ ਸੌ ਅਠੱਤੀ, ਠੀਕ ਹੈ ਜੀ, ਬਾਕੀਆਂ ਦੀ ਉਸ ਤੋਂ ਜ਼ਿਆਦਾ ਜ਼ਿਆਦਾ ਕੋਈ ਬਾਹਲਾ ਫਰਕ ਨਹੀਂ ਸੀਗਾ ਵੈਸੇ, ਠੀਕ ਹੈ। ਤਾਂ ਇਹਦਾ ਕਾਰਨ ਕੀ ਹੈ ਵੀ? ਇਹਦਾ ਕਾਰਨ ਇਹ ਹੁੰਦਾ ਹੈ ਕਿਉਂਕਿ ਹੁਣ ਇਹਨਾਂ ਸ਼ਹਿਰਾਂ ਦੇ ਵਿੱਚ ਇਸਤਰੀ ਤੇ ਪੁਰਸ਼ ਦਾ ਗੈਪ ਜ਼ਿਆਦਾ ਹੋਣ ਦਾ ਕਾਰਨ ਕੀ ਹੈ? ਕਿਉਂਕਿ ਉੱਥੇ ਨਾ ਮੂਲ ਨਿਵਾਸੀ ਉੱਥੋਂ ਦੇ ਘੱਟ ਹੁੰਦੇ ਨੇ, ਬੰਬੇ ਵਗੈਰਾ ਦੇ ਜਾਂ ਮਹਾਰਾਸ਼ਟਰ ਦੇ ਘੱਟ ਹੋਣਗੇ ਜਾਂ ਦਿੱਲੀ 'ਚ ਘੱਟ ਹੋਣਗੇ, ਕਿਉਂਕਿ ਮੇਨ ਜਿਹੜੀ ਆਬਾਦੀ ਹੈ ਨਾ ਉੱਥੇ ਮਾਈਗ੍ਰੇਟ ਹੈ, ਠੀਕ ਹੈ। ਤੇ ਜ਼ਿਆਦਾਤਰ ਪੁਰਸ਼ ਲੋਕ ਉੱਥੇ ਹੈ ਨਾ ਕੋਈ ਕਮਾਈ ਦੇ ਸਾਧਨ ਨਾਲ ਜਾਂਦਾ, ਆਪਣੀ ਵੋਟ ਵਗੈਰਾ ਬਣਵਾ ਲੈਂਦੇ ਨੇ ਨਾ, ਤਾਂ ਉਹਨਾਂ ਦੀ ਗਣਨਾ ਵੀ ਉੱਥੇ ਕਰ ਦਿੱਤੀ ਜਾਂਦੀ ਹੈ। ਓਕੇ, ਨੈਕਸਟ, ਇਹਨਾਂ ਵਿੱਚੋਂ ਕਿਹੜੇ ਪੱਖ ਵੋਟ ਪਾਉਣ ਦੇ ਵਿਵਹਾਰ ਨੂੰ ਪ੍ਰਭਾਵਿਤ ਨਹੀਂ ਕਰਦੇ? ਜਦੋਂ ਤੁਸੀਂ ਵੋਟ ਪਾਉਣ ਜਾਂਦੇ ਹੋ ਤਾਂ ਤੁਸੀਂ ਆਪਣਾ ਧਰਮ ਵੀ ਦੇਖਦੇ ਹੋ, ਬਿਲਕੁਲ ਦੇਖਦੇ ਹੋ ਜੀ, ਇਸੇ ਚੀਜ਼ ਦਾ ਪਿੱਛੇ ਕਰ ਰੱਖਿਆ। ਜਾਤੀ ਵੀ ਦੇਖਦੇ ਆ, ਲਿਟਰੇਸੀ ਰੇਟ ਦਾ ਉੱਚ ਪੱਧਰ ਹੈ, ਪ੍ਰਾਪਤ ਜ਼ਮੀਨਾਂ ਦਾ ਨਾ, ਤਾਂ ਲਿਟਰੇਸੀ ਰੇਟ ਹੀ ਪ੍ਰਾਪਤ ਕਰਦਾ ਜਿਹੜਾ ਪੜ੍ਹਿਆ ਲਿਖਿਆ ਲੋਕ ਹੈ ਬਈ, ਹੈ ਨਾ। ਪੜ੍ਹੇ ਲਿਖੇ ਲੋਕ ਤਾਂ ਖੈਰ ਵੋਟਾਂ ਪਾ ਕੇ ਰਾਜੀ ਨਹੀਂ ਹੈਗੇ, ਹਨਾ। ਤਾਂ ਜਿਹੜਾ ਪ੍ਰਾਪਤ ਜ਼ਮੀਨਾਂ ਦਾ ਆਕਾਰ, ਹੁਣ ਕਿਸੇ ਕੋਲ ਜ਼ਮੀਨ ਘੱਟ ਹੈ, ਕਿਸੇ ਕੋਲ ਵੱਧ ਹੈ, ਤਾਂ ਕੀ ਉਹ ਜਦੋਂ ਵੋਟ ਪਾਉਣ ਜਾਊਗਾ ਤਾਂ ਇਹ ਦੇਖੂਗਾ ਮੇਰੇ ਕੋਲ ਜ਼ਮੀਨ ਘੱਟ ਹੈ ਵੱਧ ਹੈ? ਨਹੀਂ, ਇਹ ਚੀਜ਼ ਦਾ ਅਸਰ ਨਹੀਂ ਪੈਂਦਾ ਹੈਗਾ। ਹਾਂ, ਲਿਟਰੇਸੀ ਰੇਟ ਦਾ ਅਸਰ ਪੈਂਦਾ, ਤੁਹਾਡੀ ਜਾਤੀ ਦਾ ਅਸਰ ਪੈਂਦਾ, ਤੁਹਾਡੇ ਧਰਮ ਦਾ ਅਸਰ ਪੈਂਦਾ ਹੁੰਦਾ, ਠੀਕ ਹੈ। ਤਾਂ ਇਹ ਦੋ ਮੋਸਟ ਇੰਪੋਰਟੈਂਟ ਹੈ ਜੀ। ਚਲੋ ਨੈਕਸਟ ਹੈ ਛੱਤੀ ਨੰਬਰ ਕੁਐਸਚਨ ਹੈ, ਕਹਿੰਦੇ ਭਾਰਤ ਇੱਕ ਸਰਵ ਸੱਤਾਧਾਰੀ ਦੇਸ਼ ਹੈ। ਸਰਵ ਸੱਤਾਧਾਰੀ ਦੇਸ਼ ਦਾ ਮਤਲਬ ਕੀ ਹੈ ਬਾਈ? ਹੂੰ ਕਿਉਂਕਿ ਇਹਨਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਤਾਂ ਇੱਥੋਂ ਦੇ ਪ੍ਰਤੀਨਿਧੀ ਲੋਕਾਂ ਲਈ ਕਾਨੂੰਨ ਬਣਾਉਂਦੇ ਨੇ ਬਈ, ਦੇਸ਼ ਦਾ ਮੁਖੀ ਲੋਕਾਂ ਦੁਆਰਾ ਚੁਣਿਆ ਜਾਂਦਾ ਹੈ ਜੋ ਕਿ ਪੀੜ੍ਹੀ ਦਰ ਪੀੜ੍ਹੀ ਰਾਜਸ਼ਾਹੀ ਨਹੀਂ ਹੈ, ਨਾਗਰਿਕਾਂ ਨੂੰ ਭਾਸ਼ਣ ਦੇਣ ਅਤੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ, ਇਹ ਸਾਰੇ ਧਰਮਾਂ ਲਈ ਨਿਰਪੱਖ ਹੈ। ਹੁਣ ਸਰਵ ਸੱਤਾਧਾਰੀ ਦਾ ਮਤਲਬ ਕੀ ਹੈ ਬਈ? ਸਰਵ ਸੱਤਾਧਾਰੀ ਦਾ ਮਤਲਬ ਇੱਥੇ ਲਿਆ ਗਿਆ ਗਣਤੰਤਰ ਤੋਂ, ਮਤਲਬ ਵੀ ਭਾਈ ਸਾਡਾ ਦੇਸ਼ ਜਿਹੜਾ ਹੈ ਉਹ ਗਣਤੰਤਰ ਟਾਈਪ ਦੇਸ਼ ਹੈਗਾ, ਹਨਾ। ਤਾਂ ਕੀ ਕਹਿੰਦਾ ਵੀ? ਕਹਿੰਦਾ ਲੋਕਾਂ ਦੇਸ਼ ਦਾ ਮੁਖੀ। ਹੁਣ ਗਣਤੰਤਰ ਦਾ ਮਤਲਬ ਕੀ ਹੁੰਦਾ ਵੀ ਉਹ ਦੇਸ਼ ਜਿਹਦੇ ਵਿੱਚ ਉਸ ਦੇਸ਼ ਦਾ ਮੁਖੀ ਜਿਹੜਾ ਹੈਗਾ ਇਹ ਲੋਕਾਂ ਦੁਆਰਾ ਚੁਣਿਆ ਗਿਆ ਨੁਮਾਇੰਦਾ ਹੋਵੇ, ਨਾ ਕਿ ਕੋਈ ਰਾਜਾ ਜਾਂ ਰਾਣੀ ਹੋਵੇ ਜਿਹੜਾ ਵੰਸ਼ਾਨੁਗਤ ਚੱਲਦਾ ਆ ਰਿਹਾ ਹੈਗਾ, ਹਨਾ।
ਤਾਂ ਇਹਦੇ ਅਕੋਰਡਿੰਗ ਫਿਰ ਆਨਸਰ ਅਸੀਂ ਕੀ ਲਾਵਾਂਗੇ ਬਈ? ਇਹਦਾ ਆਨਸਰ ਅਸੀਂ ਲਾਵਾਂਗੇ ਜੀ, ਦੇਸ਼ ਦਾ ਮੁਖੀ ਲੋਕਾਂ ਦੁਆਰਾ ਚੁਣਿਆ ਜਾਂਦਾ ਹੈ, ਜੋ ਕਿ ਪੀੜ੍ਹੀ ਦਰ ਪੀੜ੍ਹੀ ਰਾਜਸ਼ਾਹੀ ਨਹੀਂ ਹੈ। ਜਿਵੇਂ ਇੰਗਲੈਂਡ ਦੇ ਵਿੱਚ ਕੀ ਹੈਗਾ, ਇੰਗਲੈਂਡ ਦਾ ਸਿਸਟਮ ਕੀ ਹੈਗਾ? ਉੱਥੇ ਰਾਜਤੰਤਰ ਹੈ, ਰਾਜਸ਼ਾਹੀ ਹੈ, ਤਾਂ ਉੱਥੇ ਹਜੇ ਵੀ ਰਾਜਾ ਚੱਲਦਾ ਆ ਰਿਹਾ ਹੈ। ਇੰਗਲੈਂਡ ਦਾ ਜਿਹੜਾ ਪੋਲੀਟੀਕਲ ਢਾਂਚਾ ਹੈਗਾ, ਉਹ ਸੰਸਦੀ ਪ੍ਰਣਾਲੀ ਤਾਂ ਹੈਗੀ ਹੈ। ਇੰਡੀਆ ਦੇ ਵਿੱਚ ਵੀ ਸੰਸਦੀ ਪ੍ਰਣਾਲੀ ਹੈਗੀ ਹੈ, ਇੰਡੀਆ ਦੇ ਵਿੱਚ ਵੀ ਲੋਕਤੰਤਰ ਹੈਗਾ, ਇੰਗਲੈਂਡ ਦੇ ਵਿੱਚ ਵੀ ਲੋਕਤੰਤਰ ਹੈਗਾ, ਪਰ ਇੰਗਲੈਂਡ ਦੇ ਵਿੱਚ ਰਾਜਤੰਤਰ ਹੈ, ਠੀਕ ਹੈ। ਰਾਜ ਦਾ ਮਤਲਬ ਵੀ ਉੱਥੇ ਰਾਜਾ ਹੈ ਹਜੇ ਵੀ ਦੇਸ਼ ਦਾ ਮੁਖੀ, ਪਰ ਇੰਡੀਆ ਦੇ ਵਿੱਚ ਗਣਤੰਤਰ ਹੈ। ਗਣਤੰਤਰ ਦਾ ਮਤਲਬ ਕੀ ਹੈ? ਭਾਰਤ ਦਾ ਜਿਹੜਾ ਮੁਖੀ ਹੈ, ਦੇਸ਼ ਦਾ ਮੁਖੀ ਹੈ ਜਿਹੜਾ, ਉਹ ਰਾਜਾ ਜਾਂ ਰਾਣੀ ਨਹੀਂ ਹੈਗਾ, ਉਹ ਲੋਕਾਂ ਦੁਆਰਾ ਚੁਣਿਆ ਗਿਆ ਕੋਈ ਨੁਮਾਇੰਦਾ ਹੈਗਾ। ਓਕੇ, ਚਲੋ ਸੈਂਤੀ ਨੰਬਰ ਕੁਐਸਚਨ ਕੀ ਕਹਿ ਰਿਹਾ ਬਈ? ਕਹਿੰਦਾ ਉੱਨੀ ਸੌ ਪੈਂਤੀ ਦਾ ਇੱਕ ਐਕਟ ਸੀਗਾ, ਇੱਕ ਉੱਨੀ ਸੌ ਪੰਜਾਹ ਦਾ ਐਕਟ ਸੀਗਾ, ਹਨਾ? ਉੱਨੀ ਸੌ ਪੈਂਤੀ ਦਾ ਤੇ ਉੱਨੀ ਸੌ ਪੰਜਾਹ ਦਾ। ਉੱਨੀ ਸੌ ਪੈਂਤੀ ਦਾ ਮਤਲਬ ਜਿਹੜਾ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀ ਐਕਟ, ਤੇ ਉੱਨੀ ਸੌ ਪੰਜਾਹ ਦਾ ਐਕਟ ਅਸੀਂ ਆਪ ਬਣਾਇਆ ਸੀ। ਐਕਟ ਮੀਨਸ ਸੰਵਿਧਾਨ ਅਸੀਂ ਬਣਾਇਆ ਹੈਗਾ ਨਾ। ਤਾਂ ਸੰਸ਼ੋਧਨ ਲਿਖਿਆ ਵੈਸੇ ਇਹਨਾਂ ਨੇ, ਪਤਾ ਨਹੀਂ ਊਟ ਪਟਾਂਗ ਜਿਹੇ ਕੀ ਅੱਖਰ ਮਾਰੀ ਜਾਂਦੇ ਰਹਿੰਦੇ ਨੇ, ਹਨਾ? ਤੇ ਕੋਈ ਕਈ ਵਾਰ ਤਾਂ ਕੁਐਸਚਨ ਦੀ ਤੁਕ ਨਹੀਂ ਬਣਦੀ, ਸਾਨੂੰ ਆਪ ਬਣਾਉਣੀ ਪੈਂਦੀ ਹੁੰਦੀ ਹੈ। ਇੱਕ ਮੇਲ ਖਾਂਦੀ ਚੀਜ਼ ਕਿਹੜੀ ਹੈ? ਦੋਨਾਂ ਵਿਚਕਾਰ ਮੇਲ ਖਾਂਦਾ। ਤੁਸੀਂ ਐਂ ਲਿਖ ਦਿਓ ਸਿੱਧਾ ਵੀ ਭਾਈ ਜਿਹੜਾ ਉੱਨੀ ਸੌ ਪੰਜਾਹ ਦਾ ਐਕਟ ਸੀਗਾ ਤੇ ਉੱਨੀ ਸੌ ਪੰਜਾਹ ਦਾ ਜਿਹੜਾ ਸਾਡਾ ਸੰਵਿਧਾਨ ਸੀਗਾ, ਉਹਦੇ ਵਿਚਕਾਰ ਮੇਲ ਖਾਂਦੀ ਕੀ ਚੀਜ਼ ਸੀਗੀ, ਨਾ? ਤਾਂ ਦੋਨਾਂ ਕੋਲ ਸੰਸਦੀ ਸ਼ਕਤੀਆਂ ਸੀਮਿਤ ਸੀਮਿਤ ਸੀਗੀਆਂ। ਦੋਨਾਂ ਨੂੰ ਬਾਲਗਾਂ ਨੂੰ ਵੋਟ ਪਾਉਣ ਦਾ ਅਧਿਕਾਰ, ਬਾਲਗਾਂ ਨੂੰ ਵੋਟ ਦਾ ਅਧਿਕਾਰ ਤਾਂ ਉੱਨੀ ਸੌ ਪੈਂਤੀ ਵਾਲਾ ਨਹੀਂ ਦਿੰਦਾ ਸੀ, ਪਰ ਉੱਨੀ ਸੌ ਪੰਜਾਹ ਵਾਲਾ ਦਿੰਦਾ ਸੀਗਾ। ਦੋਵੇਂ ਭਾਰਤ ਨੂੰ ਸੰਘ ਬਣਾਉਂਦੇ ਨੇ। ਦੋਹੇ ਨਿਆਂ ਪ੍ਰਣਾਲੀ ਦੀ ਉੱਚਤਾ ਨੂੰ ਸਥਾਪਿਤ ਕਰਦੇ ਨੇ। ਉੱਚਤਾ, ਜਿਹੜਾ ਸਾਡਾ ਸੰਵਿਧਾਨ ਹੈ, ਮੌਜੂਦਾ ਸੰਵਿਧਾਨ ਹੈ, ਇਹਨੇ ਤਾਂ ਨਿਆਂ ਪ੍ਰਣਾਲੀ ਦੀ ਉੱਚਤਾ ਨੂੰ ਸਥਾਪਿਤ ਕੀਤਾ ਹੈਗਾ, ਬਟ ਉੱਨੀ ਸੌ ਪੈਂਤੀ ਵਾਲਾ ਨਹੀਂ ਕਰਦਾ ਸੀ ਬਈ, ਹੈ ਨਾ? ਪਰ ਉੱਨੀ ਸੌ ਪੈਂਤੀ ਵਾਲਾ ਵੀ ਭਾਰਤ ਨੂੰ ਇੱਕ ਸੰਘ ਬਣਾਉਂਦਾ ਸੀਗਾ ਤੇ ਜਿਹੜਾ ਉੱਨੀ ਸੌ ਪੰਜਾਹ ਵਾਲਾ, ਇਹ ਵੀ ਸਾਨੂੰ ਕੀ ਬਣਾਉਂਦਾ? ਇੱਕ ਸੰਘ ਬਣਾਉਂਦਾ ਹੈ ਨਾ। ਸੰਘ ਕਿਉਂ ਬਣਾਉਂਦਾ ਬਈ ਇਹ? ਤੁਸੀਂ ਸੈਵਨਥ ਸ਼ਡਿਊਲ ਪੜ੍ਹਦੇ ਹੋ, ਸੈਵਨਥ ਸ਼ਡਿਊਲ ਦੇ ਵਿੱਚ ਕੀਤਾ ਗਿਆ ਹੈ, ਸ਼ਕਤੀਆਂ ਦੀ ਵੰਡ ਕੀਤੀ ਗਈ ਹੈ। ਜਿੱਥੇ ਸ਼ਕਤੀਆਂ ਦੀ ਵੰਡ ਆ ਜਾਂਦੀ ਹੈ, it means ਉਹ ਢਾਂਚਾ ਕਿਹੜਾ ਢਾਂਚਾ ਵੀ? ਉਹ ਸੰਘੀ ਢਾਂਚਾ ਜਿਹੜਾ। ਤਾਂ ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ ਜੀ, ਇਹਨੂੰ ਯਾਦ ਕਰਨਾ ਆਪਾਂ। ਚਲੋ ਨੈਕਸਟ ਅਠੱਤੀ ਨੰਬਰ ਕੁਐਸਚਨ, ਸਹੀ ਕ੍ਰਮ ਲਾਉਣਾ ਵੀ, ਜ਼ਿਲ੍ਹਾ, ਉਪ ਜ਼ਿਲ੍ਹਾ, ਤਾਲੁਕਾ, ਪਰਗਣਾ, ਹਨਾ? ਇਹ ਆਪਣੇ ਇੱਧਰਲੀਆਂ ਨਾਰਥ ਸਟੇਟ ਦੇ ਵਿੱਚ ਤਾਂ ਨਹੀਂ ਚੱਲਦਾ ਹੈਗਾ ਇਹ, ਪਰ ਤੁਹਾਨੂੰ ਇਹ ਸਾਊਥ ਦੀ ਸਟੇਟਾਂ ਜਿਵੇਂ ਮਹਾਰਾਸ਼ਟਰ ਹੋ ਗਿਆ, ਕਰਨਾਟਕ ਹੋ ਗਿਆ, ਉੱਥੇ ਤੁਹਾਨੂੰ ਦੇਖਣ ਨੂੰ ਹਜੇ ਮਿਲਦੇ ਨੇ ਇਹ। ਤਾਂ ਉੱਥੇ ਤੁਹਾਨੂੰ ਜ਼ਿਲ੍ਹਾ ਬਈ, ਜ਼ਿਲ੍ਹੇ ਤੋਂ ਬਾਅਦ ਉਪ ਜ਼ਿਲ੍ਹਾ, ਚਲੋ ਇਹ ਤਾਂ ਕਰ ਹੀ ਲਓਗੇ ਨਾ, ਉਪ ਜ਼ਿਲ੍ਹਾ ਤਾਂ ਉਪ ਜ਼ਿਲ੍ਹਾ ਨਹੀਂ ਆਊਗਾ ਨਾ। ਤਾਂ ਉਪ ਜ਼ਿਲ੍ਹਾ ਆ ਗਿਆ ਜੀ ਦੂਜੇ ਨੰਬਰ ਤੇ ਉਪ ਜ਼ਿਲ੍ਹਾ। ਫਿਰ ਉਸ ਤੋਂ ਬਾਅਦ ਆਉਂਦਾ ਜੀ ਤਾਲੁਕਾ। ਤਾਲੁਕਾ ਮਤਲਬ ਇੱਕ ਬਲਾਕ ਤੋਂ ਉੱਪਰਲੀ ਇਕਾਈ ਤਾਲੁਕਾ ਬੋਲਦੇ ਹਨ। ਤੇ ਲਾਸਟ ਤੇ ਜਿਹੜੀ ਆਉਂਦੀ ਸਾਡੀ ਪਰਗਨਾ, ਠੀਕ ਹੈ। ਮੋਸਟ ਇਹ ਵੈਸੇ ਨਾ ਜਿਹੜਾ ਪਰਗਨਾ ਵਰਡ ਹੈ ਨਾ, ਇਹ ਇਹ ਸ਼ੇਰਸ਼ਾਹ ਸੂਰੀ ਦੇ ਸਮੇਂ ਤੋਂ ਹੀ ਨਿਰਧਾਰਤ ਕੀਤਾ ਜਾਂਦਾ ਸੀ, ਪ੍ਰਸ਼ਾਸਨਿਕ ਇਕਾਈ ਦੇ ਤੌਰ ਤੇ ਨੂੰ ਅਸੀਂ ਦੇਖਦੇ ਹੁੰਦੇ ਹਾਂ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਬਈ। ਨੈਕਸਟ ਕੁਐਸਚਨ ਨੰਬਰ ਉਨੱਤੀ ਹੈ ਜੀ, ਭਾਰਤੀ ਸੰਵਿਧਾਨ ਦੇ ਅਨੁਸਾਰ ਹੇਠਾਂ ਲਿਖੇ ਵਿੱਚੋਂ ਅਲਪਸੰਖਿਅਕ ਵਰਗ ਕਿਵੇਂ ਜਾਣੇ ਜਾਂਦੇ ਨੇ? ਅਲਪਸੰਖਿਅਕ, ਤਾਂ ਜਦੋਂ ਤੁਸੀਂ ਸਾਡੇ ਸੰਵਿਧਾਨ ਦਾ ਆਰਟੀਕਲ ਨੰਬਰ ਉਨੱਤੀ ਤੇ ਆਰਟੀਕਲ ਨੰਬਰ ਤੀਹ ਪੜ੍ਹਦੇ ਹੋ, ਤਾਂ ਉਹ 'ਚ ਅਸੀਂ ਪੜ੍ਹਦੇ ਨੇ ਅਲਪਸੰਖਿਅਕ, ਘੱਟ ਗਿਣਤੀ, ਜਿਹਨੂੰ ਅਸੀਂ ਮਾਈਨੋਰਿਟੀਜ਼ ਬੋਲ ਦਿੰਦੇ ਹਾਂ। ਤਾਂ ਇੰਡੀਆ ਦੇ ਵਿੱਚ ਜਿਹੜੇ ਮਾਈਨੋਰਿਟੀਜ਼ ਨੇ ਬਈ, ਉਹ ਦੋ ਆਧਾਰ ਤੇ ਨਿਰਧਾਰਤ ਕੀਤੇ ਜਾਂਦੇ ਨੇ। ਉਹ ਦੋ ਆਧਾਰ ਕਿਹੜੇ ਕਿਹੜੇ ਹੁੰਦੇ ਆ ਬਈ? ਇੱਕ ਹੁੰਦਾ ਹੈ ਸਾਡਾ ਧਰਮ, ਜਾਂ ਤਾਂ ਤੁਸੀਂ ਧਰਮ ਦੇ ਆਧਾਰ ਤੇ ਅਲਪਸੰਖਿਅਕ ਹੋ ਸਕਦੇ ਹੋ ਜਾਂ ਫਿਰ ਤੁਸੀਂ ਭਾਸ਼ਾ ਦੇ ਆਧਾਰ ਤੇ ਅਲਪਸੰਖਿਅਕ ਹੋ ਸਕਦੇ ਹੋ ਬਈ। ਤਾਂ ਇਹ ਸਿਰਫ ਦੋ ਹੀ ਆਧਾਰ ਨੇ, ਹਾਂ, ਜਾਂ ਤਾਂ ਭਾਸ਼ਾ ਦੇ ਆਧਾਰ ਤੇ ਕੋਈ ਅਲਪਸੰਖਿਅਕ ਹੋਊਗਾ ਜਾਂ ਫਿਰ ਉਹ ਧਰਮ ਦੇ ਆਧਾਰ ਤੇ ਅਲਪਸੰਖਿਅਕ ਹੋਊਗਾ, ਹਨਾ। ਤੇ ਹੁਣ ਇਹਨੇ ਕੀ ਲਿਖਿਆ ਵੀ ਸਜਾਤੀ ਅਲਪਸੰਖਿਅਕ, ਸਜਾਤੀ ਮਤਲਬ ਜਾਤੀ ਆਧਾਰ ਤੇ ਜਾਂ ਖੇਤਰੀ ਘੱਟ ਗਿਣਤੀ ਹੈ ਨਾ। ਪਰ ਇਹਨੇ ਵਿੱਚ ਤਾਂ ਆ ਤਾਂ ਨਾ ਤਾਂ ਧਰਮ ਹੈ ਨਾ ਭਾਸ਼ਾ ਹੈਗੀ, ਦੋਨੇ ਨਹੀਂ ਹੈਗੀ। ਤਾਂ ਫਿਰ ਦੋਨੇ ਨਹੀਂ ਹੈਗੇ ਤਾਂ ਫਿਰ ਭਾਈ ਇਹਦਾ ਆਨਸਰ ਅਸੀਂ ਕੀ ਲਾਵਾਂਗੇ? ਇਹਦਾ ਆਨਸਰ ਅਸੀਂ ਲਾਵਾਂਗੇ ਜੀ ਇਹਨਾਂ ਵਿੱਚੋਂ ਕੋਈ ਨਹੀਂ, ਹਨਾ। ਸਮਝ ਦੇ ਆਧਾਰ ਤੇ ਕੁਐਸਚਨ ਕਰਿਆ ਕਰੋ ਭਾਈ, ਐਵੇਂ ਨਾ ਤੁੱਕੇ ਮਾਰਿਆ ਕਰੋ, ਹਨਾ। ਹੁਣ ਇੱਕ ਇੱਕ ਨੰਬਰ ਦੀ ਵੈਲਿਊ ਹੁੰਦੀ ਹੈ। ਹੁਣ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਇੱਕ ਨੰਬਰ ਘੱਟ ਹੈ, ਉਹਨਾਂ ਨੇ ਦੁਬਾਰਾ ਫਿਰ ਕੇਸ ਲਾਇਆਗਾ, ਕੀ ਕਰੋਗੇ ਦੱਸੋ, ਹਨਾ? ਫਿਰ ਪੈਸੇ ਲਾਉਂਦੇ ਫਿਰੋਗੇ, ਫਿਰ ਟਾਈਮ ਖਰਾਬ ਕਰੋਗੇ, ਦਿਮਾਗ ਦੇ ਉੱਪਰ ਬਰਡਨ ਪੈ ਜਾਂਦਾ ਵਾਧੂ ਦਾ ਐਵੇਂ, ਹਨਾ। ਬਹੁਤ ਸਾਰੇ ਲੋਕ ਤਾਂ ਬਰਡਨ ਪਾਈ ਫਿਰਦੇ ਸੀਗੇ, ਸਰ ਸਾਡਾ ਜੀ ਪਾਸ ਹੋ ਜੇ ਜੀ, ਐਂ ਹੋ ਜੇ, ਵਾਹ ਹੋ ਜੇ, ਹਨਾ। ਚਲੋ ਭਾਈ ਜਿਹਨਾਂ ਦਾ ਪਾਸ ਹੋ ਗਿਆ, ਹਨਾ, ਚੰਗੀ ਗੱਲ ਹੈ, ਹਨਾ, ਇਹਦੇ ਬੱਚੇ ਸਾਡੇ ਨਾਲ ਜੁੜੇ ਹੋਏ ਸੀਗੇ। ਚਾਲੀ ਨੰਬਰ ਕੁਐਸਚਨ ਜੀ ਕੀ ਕਹਿੰਦਾ ਜੀ? ਭਾਰਤੀ ਰਾਜ ਅਨੁਸਾਰ ਹੇਠਾਂ ਹੇਠ ਲਿਖਿਆਂ ਵਿੱਚੋਂ ਇਹਨਾਂ ਵਿੱਚੋਂ ਕਿਹੜਾ ਸਹੀ ਹੈ? ਕਿਹੜਾ ਸਹੀ ਹੈ? ਇੱਥੇ ਜਿੰਨੇ ਰਾਜ ਨੇ ਉਨੀਆਂ ਅਦਾਲਤਾਂ ਨੇ, ਉੱਚ ਅਦਾਲਤਾਂ ਨੇਗੀਆਂ। ਐ ਤਾਂ ਨਹੀਂ ਹੈਗਾ ਜਿਵੇਂ ਸਾਡੇ ਅਠਾਈ ਰਾਜ ਨੇ ਤਾਂ ਅਠਾਈ ਤਾਂ ਨਹੀਂ ਹੈਗੀਆਂ, ਸਾਡੇ ਪੱਚੀ ਨੇਗੀਆਂ। ਕਈਆਂ ਦੀਆਂ ਅਲੱਗ ਅਲੱਗ, ਜਿਵੇਂ ਪੰਜਾਬ ਹਰਿਆਣਾ ਦੀ ਆਪਣੀ ਖੁਦ ਦੀ ਹਾਈ ਕੋਰਟ ਨਹੀਂ ਕਿ ਦੋਨਾਂ ਦੀ ਸਾਂਝੀ ਹੈ, ਤਾਂ ਇਹ ਤਾਂ ਨਹੀਂ ਆਊਗਾ ਬਈ, ਹਨਾ। ਭਾਰਤ ਦੀ ਦੋਹਰੀ ਨਾਗਰਿਕਤਾ ਦੀ ਵਿਵਸਥਾ ਕੀਤੀ ਗਈ ਹੈ, ਦੋਹਰੀ ਨਾਗਰਿਕਤਾ ਦਾ ਕਨਸੈਪਟ ਵੀ ਹੈ ਨਹੀਂ, ਆਪਾਂ ਇਕਹਿਰੀ ਨਾਗਰਿਕਤਾ ਦਾ। ਭਾਰਤ ਦਾ ਸੁਪਰੀਮ ਕੋਰਟ ਸੰਸਦ ਦੇ ਅਧੀਨ ਨਹੀਂ ਹੈ ਬਈ, ਇਹ ਇੰਡੀਪੈਂਡੈਂਟ ਹੈ। ਭਾਰਤ ਦੇ ਵਿੱਚ ਏਕੀਕ੍ਰਿਤ ਨਿਆਂਇਕ ਪ੍ਰਬੰਧ। ਹੁਣ ਏਕੀਕ੍ਰਿਤ ਦਾ ਮਤਲਬ ਕੀ ਹੋ ਗਿਆ ਵੀ ਇੱਥੇ ਇੰਟੀਗ੍ਰੇਟਡ। ਇੰਟੀਗ੍ਰੇਟਡ ਦਾ ਮਤਲਬ ਇੱਥੇ ਕੀ ਹੋ ਗਿਆ? ਸਾਡੀ ਜਿਹੜੀ ਨਿਆਂਪਾਲਿਕਾ ਨਾ, ਉਹਦੀ ਸ਼ਕਲ ਇਸ ਤਰ੍ਹਾਂ ਦੀ ਹੈ। ਆਹ ਸਾਡਾ ਆਹ ਸਾਡੀ ਨਿਆਂਪਾਲਿਕਾ ਦੀ ਸ਼ਕਲ ਹੈ, ਸ਼ਕਲ ਮੀਨਸ ਢਾਂਚਾ ਸਾਡਾ। ਸਭ ਤੋਂ ਟੌਪ ਤੇ ਸਾਡੀ ਪਿਰਾਮਿਡ ਦੀ ਸ਼ਕਲ ਦੇ ਵਿੱਚ ਹੈ, ਤਾਂ ਇੱਥੇ ਸਾਡੀ ਸੁਪਰੀਮ ਕੋਰਟ ਬੈਠੀ ਹੈ, ਨੀਚੇ ਸਾਡੀਆਂ ਮਾਨਯੋਗ ਹਾਈ ਕੋਰਟਸ ਨੇਗੀਆਂ, ਇਸ ਤੋਂ ਨੀਚੇ ਸਾਡੀਆਂ ਡਿਸਟ੍ਰਿਕਟ ਕੋਰਟਸ ਨੇਗੀਆਂ ਤੇ ਇਸ ਤੋਂ ਨੀਚੇ ਸਾਡੀਆਂ ਲੋਅਰ ਕੋਰਟਸ ਨੇਗੀਆਂ। ਆਹ ਲੋਅਰ ਕੋਰਟ ਨੇ ਫੈਸਲਾ ਸੁਣਾਇਆ ਜੀ, ਤੁਸੀਂ ਅਪੀਲ ਕਰ ਸਕਦੇ ਹੋ ਡਿਸਟ੍ਰਿਕਟ ਕੋਰਟ, ਡਿਸਟ੍ਰਿਕਟ ਕੋਰਟ ਤੋਂ ਅਪੀਲ ਕਰ ਸਕਦੇ ਹੋ ਹਾਈ ਕੋਰਟ, ਹਾਈ ਕੋਰਟ ਤੋਂ ਤੁਸੀਂ ਅਪੀਲ ਕਰ ਸਕਦੇ ਹੋ ਸਾਡੀ ਸੁਪਰੀਮ ਕੋਰਟ। ਮਤਲਬ ਇਹ ਸਾਡਾ ਇੱਕ ਪਿਰਾਮਿਡ ਦੀ ਸ਼ਕਲ ਦੇ ਵਿੱਚ ਢਾਂਚਾ ਬਣਿਆ ਹੋਇਆ ਹੈ ਤੇ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ, ਇਸ ਕਰਕੇ ਦਾ ਆਨਸਰ ਅਸੀਂ ਕੀ ਲਾਵਾਂਗੇ ਬਾਈ? ਭਾਰਤ ਦੇ ਵਿੱਚ ਏਕੀਕ੍ਰਿਤ ਨਿਆਇਕ ਢਾਂਚਾ ਹੈ, ਮਤਲਬ ਇੰਟੀਗ੍ਰੇਟਡ ਸਿਸਟਮ ਹੈ ਸਾਡੇ ਇੱਥੇ, ਇੰਟੀਗ੍ਰੇਟਡ ਮੋਸਟ ਇੰਪੋਰਟੈਂਟ ਹੈ। ਨੈਕਸਟ ਆ ਗਿਆ ਜੀ, ਇਹਨਾਂ ਵਿੱਚੋਂ ਕਹਿੰਦੇ ਭਾਰਤੀ ਧਰਮ ਨਿਰਪੱਖਤਾ ਦੀ ਪ੍ਰਕਿਰਤੀ ਦੱਸਣ ਲਈ ਕਿਹਾ ਗਿਆ ਹੈ ਨਾ। ਹੇਠਾਂ ਲਿਖਿਆ ਵਿੱਚੋਂ ਦੱਸੋ ਬਈ, ਭਾਰਤ ਇੱਕ ਧਰਮ ਨਿਰਪੱਖ ਸਟੇਟ ਹੈ? ਹੈਗਾ ਬਈ, ਹੈਗਾ ਤੇ ਰਹੂਗਾ, ਹਨਾ, ਹਮੇਸ਼ਾ ਹੀ ਰਿਹਾ ਭਾਰਤ ਇੱਕ ਧਰਮ ਨਿਰਪੱਖ ਦੇਸ਼। ਭਾਰਤ ਨੇ ਹਮੇਸ਼ਾ ਹਰ ਧਰਮ ਦਾ ਸਨਮਾਨ ਕੀਤਾ ਹੈ। ਭਾਰਤ ਦੇ ਹੱਥ ਹਮੇਸ਼ਾ ਸਾਰੇ ਵਰਗਾਂ, ਸਾਰੇ ਧਰਮਾਂ, ਸਾਰੀਆਂ ਜਾਤੀਆਂ ਦੇ ਲਈ ਖੁੱਲੇ ਰਹੇ ਨੇ। ਪਰ ਕੁਝ ਚੰਦ ਲੋਕ ਜਿਹੜੇ ਨੇ ਆਪਣੀ ਰਾਜਨੀਤੀ ਕਰਨ ਦੇ ਲਈ ਜਾਂ ਆਪਣਾ ਸਮਾਜਿਕ ਦਬਦਬਾ ਬਣਾਉਣ ਦੇ ਲਈ, ਕੁਝ ਕੁਝ ਚੰਦ ਜਾਤੀਗਤ ਲੋਕ ਜਿਹੜੇ ਨੇ, ਕੁਝ ਜਿਹੜੇ ਧਰਮ ਦੇ ਮਤਲਬ ਕੀ ਕਹਿੰਦੇ ਨੇ ਉਹਨੂੰ ਆਪਾਂ, ਜਿਹੜੇ ਮਤਲਬ ਠੇਕੇਦਾਰ ਬਣੇ ਹੋਏ ਨੇ ਜਿਹੜੇ, ਉਹਨਾਂ ਨੇ ਥੋੜਾ ਜਿਹਾ ਸਿਸਟਮ ਵਿਗਾੜਿਆ ਹੋਇਆ, ਨਹੀਂ ਤਾਂ ਕਮੀ ਕੋਈ ਨਹੀਂ ਹੈਗੀ ਸਾਡੇ। ਹਰ ਸਟੇਟ ਦਾ ਲੋੜ ਅਨੁਸਾਰ ਆਪਣਾ ਧਰਮ ਹੋਵੇ, ਐ ਕਿਵੇਂ ਧਰਮ ਹੋਵੇ ਹੋਈ ਹੈ ਨਾ। ਸਟੇਟ ਨੂੰ ਸਾਲਾਨਾ ਘੱਟ ਗਿਣਤੀ ਨੂੰ ਸਲਾਹੁਣਾ ਚਾਹੀਦਾ ਹੈ, ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਐ ਕਿਵੇਂ ਕਰਨੀ ਚਾਹੀਦੀ ਹੈ ਬਈ, ਹੈ ਨਾ। ਰਾਜ ਤੇ ਧਰਮ ਬਿਲਕੁਲ ਅਲੱਗ-ਅਲੱਗ ਹੋਣੇ ਚਾਹੀਦੇ ਨੇ, ਠੀਕ ਹੈ। ਰਾਜ ਇਸ ਤਰ੍ਹਾਂ ਦਾ ਹੋਵੇ ਜੋ ਧਰਮਾਂ ਤੋਂ ਉਚਿਤ ਦੂਰੀ ਰੱਖੇ ਅਤੇ ਉਚਿਤ ਦਖਲਅੰਦਾਜ਼ੀ ਵੀ ਕਰ ਸਕੇ। ਤਾਂ ਇੰਡੀਆ ਦਾ ਕਨਸਟੀਟਿਊਸ਼ਨ ਕੀ ਕਹਿੰਦਾ ਵੀ? ਇੰਡੀਆ ਦਾ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਭਾਈ ਵੈਸੇ ਤਾਂ ਰਾਜ ਜਿਹੜਾ ਧਰਮ ਤੋਂ ਅਲੱਗ ਹੈ, ਇੱਕ ਦੂਰੀ ਵੀ ਰੱਖਦਾ ਉਹ, ਠੀਕ ਹੈ ਜੀ, ਪਰ ਕਈ ਵਾਰੀ ਉਹ ਦਖਲ ਅੰਦਾਜ਼ੀ ਵੀ ਕਰਦਾ ਹੁੰਦਾ ਹੈ, ਠੀਕ ਹੈ। ਇਹ ਸਾਡਾ ਕਨਸਟੀਟਿਊਸ਼ਨ ਕਹਿੰਦਾ ਬਈ, ਇਸ ਕਰਕੇ ਇਹ ਤੁਹਾਡਾ ਡੀ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਨੰਬਰ ਤੇ ਵਧਦੇ ਹਾਂ, ਵੀਹ ਬਤਾਲੀ ਨੰਬਰ। ਹੇਠ ਲਿਖਿਆਂ ਵਿੱਚੋਂ ਕਿਸ ਨੂੰ ਲੋਕਤੰਤਰੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਕਹਿੰਦੇ ਨੇ? ਠੀਕ ਹੈ, ਪੇਪਰ ਇਹ ਇਹ ਇੰਨਾ ਸੌਖਾ ਨਾ ਮੰਨ ਕੇ ਚੱਲਿਆ ਕਰੋ ਪੇਪਰ ਕੋਈ ਵੀ, ਹੈ ਨਾ। ਮੈਂ ਇੱਕ ਚੀਜ਼ ਦੇਖੀ ਹੈ, ਸਟੂਡੈਂਟ ਮਾਰ ਕਿੱਥੇ ਖਾਂਦੇ ਨੇਗੇ ਪੇਪਰਾਂ ਦੇ ਵਿੱਚ? ਉਹ ਮਾਰ ਖਾ ਜਾਂਦੇ ਨੇ ਜਦੋਂ ਤੁਸੀਂ ਕਨਸੈਪਚੁਅਲ ਤਰੀਕੇ ਨਾਲ ਨਹੀਂ ਪੜ੍ਹਦੇ ਹੈਗੇ। ਕਨਸੈਪਚੁਅਲ ਤਰੀਕੇ ਨਾਲ ਪੜ੍ਹੋਗੇ, ਮੈਂ ਕਹਿੰਦਾ ਦੁਨੀਆ ਦੀ ਕੋਈ ਵੀ ਏਜੰਸੀ ਪੇਪਰ ਪਾ ਦੇ ਉਹਦਾ, ਤੁਸੀਂ ਮਾਰ ਨਹੀਂ ਖਾ ਸਕਦੇ ਹੈਗੇ, ਠੀਕ ਹੈ। ਉਹ ਚਲੋ ਅਲੱਗ ਗੱਲ, ਇੱਕਾ ਦੁੱਕਾ ਹੋ ਜਾਂਦਾ, ਪਰ ਜਨਰਲੀ ਮਾਰ ਨਹੀਂ ਖਾਂਦੇ ਤੁਸੀਂ। ਤਾਂ ਇਸ ਕਰਕੇ ਆਪਣਾ ਥੋੜ੍ਹਾ ਕਨਸੈਪਚੁਅਲ ਤਰੀਕੇ ਨਾਲ ਕਰਿਆ ਕਰੋ ਵੀ ਸਮਝ ਗਿਆ ਨਾ। ਇਹ ਲੋਕਾਂ ਦੀ ਸਰਕਾਰ ਹੈ, ਵਿਸ਼ੇਸ਼ਤਾਵਾਂ ਕਹਿੰਦੇ ਨੇ। ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜੋ ਉਹਨਾਂ ਲਈ ਫੈਸਲੇ ਲੈ ਸਕਦੀ ਹੈ। ਇਹ ਧਰਮ ਨਿਰਪੱਖਤਾ ਨੂੰ ਬਣਾਈ ਰੱਖਣ ਲਈ ਵਚਨਬੱਧ ਹੈ। ਇਹ ਸਮਾਜ ਵਿੱਚ ਖੁਸ਼ਹਾਲੀ ਲਿਆਉਣ ਲਈ ਵਚਨਬੱਧ ਹੈ ਨਾ। ਤਾਂ ਬਈ ਲੋਕਤੰਤਰੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਵੈਸੇ ਤਾਂ ਚਲੋ ਸਾਰੀਆਂ ਨਹੀਂ ਹੈ, ਪਰ ਇਹਦੇ ਵਿੱਚੋਂ ਇੱਕ ਇਹਨੇ ਦੱਸਿਆ ਹੈਗਾ ਨਾ, ਤੇ ਸਭ ਤੋਂ ਅਥੈਂਟਿਕ ਜਿਹੜਾ ਆਨਸਰ ਇਹ ਬਣੂਗਾ, ਉਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜੋ ਉਹਨਾਂ ਲਈ ਫੈਸਲੇ ਲੈਂਦੀ ਹੈ ਨਾ। For the people, of the people, by the people, Abraham Lincoln the quotation ਅਸੀਂ ਪੜ੍ਹਦੇ ਹੁੰਦੇ ਹਾਂ ਨਾ, ਠੀਕ ਹੈ। ਤਾਂ ਬੀ ਆਨਸਰ ਆਊਗਾ ਇਹਦਾ ਭਾਈ। ਚਲੋ ਨੈਕਸਟ ਆ ਗਿਆ ਜੀ ਤਰਤਾਲੀ ਨੰਬਰ ਕੁਐਸਚਨ। ਕਹਿੰਦਾ ਕਿਹੜੀਆਂ ਕਦਰਾਂ ਕੀਮਤਾਂ ਅਨੇਕਤਾ ਦੇ ਪੱਖ ਦੇ ਨਾਲ ਨਹੀਂ ਹੁੰਦੀਆਂ? ਅਨੇਕਤਾ ਦੇ ਪੱਖ ਦੇ ਨਾਲ ਨਹੀਂ ਜੁੜੀਆਂ। ਅਨੇਕਤਾ ਦੇ ਵਿੱਚ ਏਕਤਾ, ਹਨਾ, ਇੰਡੀਆ ਦੀ ਬੜੀ ਖੂਬਸੂਰਤ ਚੀਜ਼ ਹੈ ਨਾ ਸਾਡੇ ਕੋਲੇ। ਤਾਂ ਬਹੁ ਸਭਿਅਤਾ, ਧਾਰਮਿਕ ਆਜ਼ਾਦੀ, ਘੱਟ ਗਿਣਤੀ ਅਧਿਕਾਰ ਸਾਨੂੰ ਮਿਲਦੇ ਨੇ। ਦੂਜੇ ਧਰਮਾਂ ਲਈ ਆਦਰ ਭਾਵ ਨਾ ਰੱਖਣਾ। ਕਿਉਂ ਨਾ ਰੱਖਣਾ ਬਈ? ਦੂਸਰੇ ਧਰਮਾਂ ਦੇ ਪ੍ਰਤੀ ਆਦਰ ਭਾਵ ਕਿਉਂ ਨਾ ਰੱਖਣਾ? ਉਹ ਵੀ ਤਾਂ ਸਾਡੇ ਭੈਣ ਭਾਈ ਨੇ, ਠੀਕ ਹੈ, ਸਾਡੀ ਨੇ ਸਾਰੇ ਉਹ, ਉਹਨਾਂ ਪ੍ਰਤੀ ਕਿਉਂ ਨਹੀਂ ਰੱਖਾਂਗੇ ਅਸੀਂ? ਤਾਂ ਸਿੰਪਲ ਕੁਐਸਚਨ ਹੈ ਯਾਰ, ਹਨਾ। ਚੁਤਾਲੀ ਦੇਖੋ ਬਈ, ਯੋਜਨਾ ਆਯੋਗ ਦਾ ਮੁਖੀ ਕੌਣ ਹੈ? ਹੁਣ ਇਹ ਕੁਐਸਚਨ ਹੈਗਾ ਸੀ ਦੋ ਹਜ਼ਾਰ ਤੇਰਾਂ ਦਾ, ਤਾਂ ਉਸ ਸਮੇਂ ਭਾਰਤ ਆਜ਼ਾਦ ਨਹੀਂ ਹੋਇਆ ਸੀਗਾ। ਭਾਰਤ ਤਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਆਜ਼ਾਦ ਹੋਇਆਗਾ ਅਕੋਰਡਿੰਗ ਟੂ ਕੰਗਣਾ ਰਣੌਤ, ਹਨਾ। ਤੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਾਡੇ ਯੋਜਨਾ ਆਯੋਗ ਸੀਗਾ, ਤੇ ਦੋ ਹਜ਼ਾਰ ਚੌਦਾਂ ਦੇ ਵਿੱਚ, ਠੀਕ ਹੈ, ਤੇ ਜਦੋਂ ਇੱਕ ਬਾਇਓਲੋਜੀਕਲ ਅਵਤਾਰ ਆਇਆ ਧਰਤੀ ਦੇ ਉੱਪਰ, ਪੰਜਾਬ ਭਾਰਤ ਦੀ ਧਰਤੀ ਤੇ ਅਵਤਾਰ ਲਿਆ ਉਹਨੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ, ਤਾਂ ਫਿਰ ਇਹਨਾਂ ਨੇ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਯੋਜਨਾਵਾਂ ਬਣਦੀਆਂ ਸੀਗੀਆਂ, ਫਿਰ ਇਹਦੇ ਬਾਅਦ ਨੀਤੀਆਂ ਬਣਨ ਲੱਗ ਗਈਆਂ, ਠੀਕ ਹੈ ਜੀ। ਤਾਂ ਉਹਨਾਂ ਦਾ ਨੀਤੀ ਆਯੋਗ ਬਣ ਗਿਆ ਨਾਮ ਇਹਦਾ। ਤਾਂ ਇਹਦਾ ਮੁਖੀ ਕੌਣ ਹੁੰਦਾ ਬਈ? ਇਹਦਾ ਮੁਖੀ ਭਾਰਤ ਦਾ ਪ੍ਰਧਾਨ ਮੰਤਰੀ ਹੁੰਦਾ ਹੈਗਾ। ਇੰਪੋਰਟੈਂਟ ਤੁਹਾਡੇ ਵਾਸਤੇ, ਨੂੰ ਯਾਦ ਕਰ ਲੈਣਾ ਆਪਾਂ। ਚਲੋ ਕਲੀਅਰ। ਚਲੋ ਬਈ ਸਾਥੀਓ, ਚਾਲੀ ਪੰਤਾਲੀ ਨੰਬਰ ਕੁਐਸਚਨ ਹੈ। ਦੇਖੋ ਇਹਨਾਂ ਵਿੱਚੋਂ ਕਿਹੜਾ ਰੌਲਸ ਦੇ ਨਿਆਂ ਸਿਧਾਂਤ ਦੇ ਲਈ ਸਹੀ ਹੈ? ਹੁਣ ਇਹ ਕੁਐਸਚਨ ਕਿੱਥੋਂ ਆਏ ਨੇ? ਹੈ ਤੁਸੀਂ ਹੁਣ ਜੁਆਇਨ ਹੋਵੋਗੇ ਫਿਰ ਅਸੀਂ ਦੱਸਾਂਗੇ ਤੁਹਾਨੂੰ ਕਿੱਥੋਂ ਆਏ ਨੇ ਕੁਐਸਚਨ ਇਹ, ਹਨਾ। ਮੈਂ ਤੁਹਾਨੂੰ ਹੁਣ ਵੀ ਕਹਤਾ ਵੀ ਜੇ ਕਰਵਾਏ ਉਹ ਚ ਨਾ ਆਇਆ, ਆਪਣੀ ਫੀਸ ਵਾਪਸ ਲੈ ਲਿਓ, ਸਿੱਧੀ ਗੱਲ ਹੈ। ਕਰਵਾਏ ਚ ਨਾ ਆਇਆ, ਜਿਹੜੀ ਚੌਦਾਂ ਸੌ ਨੜਿਨਵੇਂ ਰੁਪਏ ਫੀਸ ਰੱਖੀ ਹੈ, ਉਹ ਵੀ ਤੁਸੀਂ ਵਾਪਸ ਲੈ ਸਕਦੇ ਹੋ ਆਪਣੀ। ਓਕੇ ਜੀ। ਬਾਜ਼ਾਰ ਸਦਾ ਚੰਗਾ ਸਮਾਨ ਤੇ ਸੇਵਾ ਲੋਕਾਂ ਨੂੰ ਸਹੀ ਤਰੀਕੇ ਨਾਲ ਦਿੰਦਾ ਹੈ। ਹਰ ਕਿਸੇ ਨੂੰ ਉਸਦੀ ਯੋਗਤਾ ਤੇ ਜ਼ਰੂਰਤ ਦੇ ਅਨੁਸਾਰ ਦਿਓ। ਨਿਆਂ ਨਾਲ ਹਮੇਸ਼ਾ ਸਭ ਨੂੰ ਸਮਾਨਤਾ ਮਿਲਣੀ ਚਾਹੀਦੀ ਹੈ। ਵੰਡਣ ਦੀ ਪ੍ਰਕਿਰਿਆ ਵਿੱਚ ਸਭ ਤੋਂ ਵੱਧ ਲਾਭ ਸਮਾਜ ਦੇ ਤਰਸਯੋਗ ਵਰਗ ਲਈ ਹੋਣਾ ਚਾਹੀਦਾ ਹੈ। ਇਹ ਸੀਗਾ ਰੌਲਸ ਦਾ ਸਿਧਾਂਤ। ਕੀ ਕਹਿੰਦਾ ਬਈ ਇਹ? ਕਹਿੰਦਾ ਜਦੋਂ ਤੁਸੀਂ ਵੰਡ ਕਰ ਰਹੇ ਹੋ ਨਾ, ਤਾਂ ਉਸ ਟਾਈਮ ਜਿਹੜਾ ਸਮਾਜ ਦਾ ਸਭ ਤੋਂ ਛੋਟਾ ਵਰਗ ਹੈ, ਹੇਠਲਾ ਵਰਗ ਹੈ, ਤਰਸਯੋਗ ਵਰਗ ਹੈ, ਉਹਨੂੰ ਸਭ ਤੋਂ ਪ੍ਰਾਇੋਰਟੀ ਦੇ। ਹੁਣ ਹੁੰਦਾ ਕਿ ਸਾਨੂੰ ਆਟਾ ਦਾਲ ਸਕੀਮ ਜਿਹੜੀ ਚੱਲਦੀ ਹੈ, ਤੁਹਾਨੂੰ ਕੀ ਲੱਗਦਾ ਵੀ ਆਟਾ ਦਾਲ ਜਿਹੜੀ ਸਕੀਮ ਚੱਲਦੀ ਹੈ ਇਹ ਸਹੀ ਬੰਦੇ ਤੱਕ ਪਹੁੰਚਦੀ ਹੈ?
ਜਿਹਨਾਂ ਨੂੰ ਲੋੜ ਹੁੰਦੀ ਉਹਨੂੰ ਮਿਲ ਜਾਂਦਾ, ਇਹ ਨਹੀਂ ਮਿਲਦਾ। ਜਿਹੜੇ ਦਸ ਦਸ ਪੰਦਰਾਂ ਪੰਦਰਾਂ ਕਿੱਲਿਆਂ ਵਾਲੇ ਨੇ, ਮੈਨੂੰ ਲੱਗਦਾ ਵੀ ਉਹ ਵੀ ਲਈ ਜਾਂਦੇ ਨੇ ਇਹਦੇ ਵਿੱਚ। ਜਾਣਦੇ ਹੋ ਤੁਸੀਂ ਨੇੜੇ ਤੇੜੇ ਨਾ, ਠੀਕ ਹੈ, ਤੁਹਾਡੇ ਹੋਣਗੇ, ਸਰਚ ਕਰਕੇ ਦੇਖਿਓ। ਸਰਚ ਕੀ, ਤੁਹਾਨੂੰ ਪਤਾ ਹੀ ਹੈ ਸਾਰਾ, ਜਾਣੀ ਜਾਣੋ ਤੁਸੀਂ। ਛਿਆਸੀ ਨੰਬਰ ਕੁਐਸਚਨ ਦੇਖੋ ਕੀ ਕਹਿ ਰਿਹਾ, ਹੇਠਲੀਆਂ ਸਤਰਾਂ ਨੂੰ ਪੜ੍ਹਨਾ ਹੈ ਤੇ ਸਹੀ ਉੱਤਰ ਦੀ ਪਛਾਣ ਕਰਨੀ ਹੈ। ਇੱਕ ਰਾਜ ਐਕਸ ਵਾਈ ਜ਼ੈਡ ਆ, ਸਟੇਟ ਆ ਵੀ ਐਕਸ ਵਾਈ ਜ਼ੈਡ ਜੋ ਵੀ ਹੈ ਨਾ, ਪੰਜਾਬ ਲਾ ਲਓ, ਹਰਿਆਣਾ ਲਾ ਲਓ, ਜੋ ਵੀ ਲਾ ਲਓ, ਤਾਂ ਇਹਨੂੰ ਅਠਾਹਠ ਨਿਰਵਾਚਨ ਖੇਤਰਾਂ 'ਚ ਵੰਡਿਆ ਗਿਆ ਹੈ। ਇਸ ਸਟੇਟ ਨੂੰ ਵੰਡਿਆ ਜਾਣਾ ਬਈ, ਠੀਕ ਹੈ। ਵੈਸੇ ਇਹਨਾਂ ਨੇ ਆਨਸਰ ਇਹਦਾ ਗਲਤ ਲਾਇਆ ਸੀਗਾ। ਤੇ ਹਰ ਨਿਰਵਾਚਨ ਖੇਤਰ ਵਿੱਚੋਂ ਇੱਕ ਪ੍ਰਤੀਨਿਧੀ ਚੁਣਿਆ ਜਾਵੇਗਾ, ਤਾਂ ਕਿ ਉਸ ਉਸ ਪ੍ਰਤੀਨਿਧੀ ਨੂੰ ਅਸੀਂ ਕੀ ਬੋਲਦੇ ਹਾਂ ਬਈ, ਹੈ ਨਾ? ਰਾਜ ਦੇ ਵਿੱਚ ਵੰਡਿਆ ਵੀ ਇਹਨੇ, ਠੀਕ ਹੈ। ਜੇ ਇੰਡੀਆ ਨੂੰ ਵੰਡਦਾ ਫਿਰ ਇਹਦਾ ਸੰਸਦ ਮੈਂਬਰ ਬਣਨਾ ਸੀ, ਇਹ ਰਾਜ ਦੀ ਵੰਡ ਕਰਦਾ ਹੈ, ਤਾਂ ਇੱਥੇ ਦਾ ਆਨਸਰ ਸਾਡਾ ਕੀ ਹੋਊਗਾ ਜੀ? ਵਿਧਾਨ ਸਭਾ ਦਾ ਮੈਂਬਰ। ਇਹ ਰਾਜ ਦੀ ਵੰਡ ਕਰਦਾ ਤਾਂ ਰਾਜ ਦੇ ਵਿੱਚ ਵਿਧਾਨ ਸਭਾ ਮੈਂਬਰ ਆਊਗਾ। ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਯਾਦ ਕਰਨਾ ਆਪਾਂ। ਨੈਕਸਟ ਆ ਗਿਆ ਸਾਡਾ ਜੀ ਸੰਤਾਲੀ ਨੰਬਰ ਕੁਐਸਚਨ, ਕਹਿੰਦਾ ਇਕਹੱਤਰ ਅਮੈਂਡਮੈਂਟ, ਠੀਕ ਹੈ। ਤੇ ਸਾਡੇ ਹੁਣ ਤੱਕ ਤਿੰਨ ਅਮੈਂਡਮੈਂਟ ਹੋਈਆਂ ਨੇਗੀਆਂ, ਰਿਲੇਟ ਕਰਦੀਆਂ ਨੇ ਜਿਹੜੀਆਂ ਸਾਡੀਆਂ ਤੁਹਾਡੇ ਸ਼ਡਿਊਲ ਨੰਬਰ ਅੱਠ ਨੂੰ, ਹਨਾ। ਤਾਂ ਇਹਦੇ ਵਿੱਚ ਕੀ ਕਹਿੰਦਾ ਵੀ ਸਾਡੇ ਉੱਨੀ ਸੌ ਬਾਨਵੇਂ ਦੁਆਰਾ ਇਹਨਾਂ ਵਿੱਚੋਂ ਕਿਹੜੀ ਭਾਸ਼ਾ ਜਿਹੜੀ ਹੈ ਸੰਵਿਧਾਨ ਦੇ ਵਿੱਚ ਸ਼ਾਮਲ ਨਹੀਂ ਕੀਤੀ ਗਈ ਸੀ? ਤਾਂ ਇਕਹੱਤਰ ਅਮੈਂਡਮੈਂਟ ਹੋਈ ਸੀ ਬਈ, ਹਨਾ। ਇਕਹੱਤਰ ਅਮੈਂਡਮੈਂਟ ਦੇ ਦੁਆਰਾ ਕੇ ਐਨ ਐਮ, ਇਹ ਯਾਦ ਰੱਖ ਲਿਓ ਕੇ ਐਨ ਐਮ। ਤੇ ਜਿਹੜੀ ਬਾਨਵੇਂ ਅਮੈਂਡਮੈਂਟ ਹੋਈ ਹੈ ਇਹਦੇ ਤਹਿਤ S D M B, S D M Budhlada, Barnala, Bareta, ਠੀਕ ਹੈ, ਬਠਿੰਡਾ, ਠੀਕ ਹੈ, ਬਟਾਲਾ, ਜੋ ਵੀ ਤੁਸੀਂ ਆਪਣੇ ਇਸ ਤਰੀਕੇ ਨਾਲ ਯਾਦ ਕਰ ਸਕਦੇ ਹੋ। ਤਾਂ ਇੱਥੇ ਕਿਹੜੀ ਕਿਹੜੀ ਵੀ ਜੋੜੀ ਗਈ ਸੀ? ਕੌਂਕਣੀ ਜੋੜੀ ਗਈ ਸੀ, ਨੇਪਾਲੀ ਜੋੜੀ ਗਈ ਸੀ ਤੇ ਮਣੀਪੁਰੀ। ਤਾਂ ਤਿੰਨ ਜੋੜੀਆਂ ਗਈਆਂ ਸੀ, ਚੌਥੀ ਨਹੀਂ ਜੋੜੀ ਸੀ ਬਈ, ਨਾ ਕਿਹੜੀ? ਤਾਂ ਇਹ ਸਾਡੀ ਕੌਂਕਣੀ ਹੈ, ਮਣੀਪੁਰੀ ਹੈ, ਨੇਪਾਲੀ ਹੈ, ਸਿੰਧੀ ਨਹੀਂ ਜੋੜੀ ਗਈ ਸੀ। ਸਿੰਧੀ ਸਾਡੀ ਜੋੜੀ ਗਈ ਸੀ ਵੀਹ, ਇਕੱਤੀ ਅਮੈਂਡਮੈਂਟ ਜਿਹੜੀ ਉੱਨੀ ਸੌ ਸਤਾਹਠ ਦੇ ਵਿੱਚ ਹੋਈ, ਉਹਦੇ ਦੁਆਰਾ ਇਹਨੂੰ ਐਡ ਕੀਤਾ ਗਿਆ ਸੀ। ਤੇ ਮੋਸਟ ਇੰਪੋਰਟੈਂਟ ਆ ਭਾਈ, ਕਰ ਲੈਣਾ ਇਹਨੂੰ ਚੰਗੀ ਤਰ੍ਹਾਂ, ਹਨਾ। ਚਲੋ ਨੈਕਸਟ ਕੁਐਸਚਨ ਨੰਬਰ ਸਾਡਾ ਅਠਾਈ ਹੈ ਬਈ, ਸੁਪਰੀਮ ਕੋਰਟ ਦੁਆਰਾ ਉੱਨੀ ਸੌ ਅੱਸੀ ਦੀ ਪਹਿਲ ਵਿੱਚ, ਹਨਾ, ਇਸ ਵਾਰ ਵੀ ਜਿਹੜਾ ਤੁਹਾਡਾ ਰੀਸੈਂਟ ਜਿਹੜਾ ਪੇਪਰ ਹੋਇਆ ਸੀ ਉਹਦਾ, ਉਹਦੇ ਵਿੱਚ ਪੀ I L the question ਆਇਆ ਸੀਗਾ, ਹਨਾ। ਤਾਂ ਪਤਾ ਹੀ ਉਸ ਨੂੰ ਵੀ ਇਹ ਸਾਡੇ ਮਾਨਯੋਗ ਸਤਾਰ੍ਹਵੇਂ ਜੱਜ ਸੀਗੇ ਪੀ ਐਨ ਭਗਵਤੀ ਸਾਹਿਬ। ਪੀ ਐਨ ਭਗਵਤੀ ਸਾਹਿਬ ਦੀ ਪਹਿਲ ਦੇ ਉੱਪਰ ਇਹਨੂੰ ਜੋੜਿਆ ਗਿਆ ਸੀ ਬਈ, ਠੀਕ ਹੈ ਜੀ। ਤਾਂ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ ਸੀ ਪ੍ਰਬੰਧ ਇਹ ਨਾ, ਨਿਆਂ ਨੂੰ ਵਧਾਉਣ ਦੇ ਹੱਕ ਦੇ ਵਿੱਚ ਸੀਗਾ। ਉਹ ਕੀ ਸੀਗਾ? ਸੂਚਨਾ ਅਧਿਕਾਰ, ਨਿਆਇਕ ਪੁਨਰਨੀਰੀਖਣ, ਜਨਹਿਤ ਯਾਚਿਕਾ, ਜਿਹਨੂੰ ਅਸੀਂ ਨਿਆਇਕ ਕਿਰਿਆਸ਼ੀਲਤਾ ਬੋਲਦੇ ਹਾਂ ਨਾ, ਤੇ ਇਹਨੂੰ ਅਸੀਂ ਬੋਲਦੇ ਹਾਂ ਜੀ ਨਿਆਇਕ ਜਿਹੜੀ ਜਨਹਿਤ ਜਾਚਿਕਾ ਹੈ। ਜਨਹਿਤ ਜਾਚਿਕਾ ਦਾ ਮਤਲਬ ਕੀ ਹੁੰਦਾ ਹੈ? ਲੋਕ ਹਿਤਵਾਦ। ਲੋਕ ਹਿਤਵਾਦ ਦਾ ਮਤਲਬ ਹੈ ਪਬਲਿਕ ਇੰਟਰਸਟ ਲਿਟੀਗੇਸ਼ਨ, ਠੀਕ ਹੈ। ਪੀ I L ਦਾ ਮਤਲਬ ਪਬਲਿਕ ਇੰਟਰਸਟ ਲਿਟੀਗੇਸ਼ਨ, ਇਹ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਆਪਾਂ ਯਾਦ ਕਰ ਲੈਣਾ ਵੀ। ਨੈਕਸਟ ਸਾਡਾ ਜੀ, ਭਾਰਤ ਦਾ ਪ੍ਰਧਾਨ ਮੰਤਰੀ ਇੰਗਲੈਂਡ ਦੇ ਪ੍ਰਧਾਨ ਮੰਤਰੀ ਦੇ ਮੁਕਾਬਲੇ ਇੱਕ ਉੱਚ ਪਦ ਗ੍ਰਹਿਣ ਕਰਦਾ ਹੈ, ਇੱਕ ਉੱਚ ਪਦ ਗ੍ਰਹਿਣ ਕਰਦਾ ਹੈ। ਕਿਉਂ ਬਈ? ਕਿਉਂਕਿ ਪ੍ਰਧਾਨ ਮੰਤਰੀ ਦਫ਼ਤਰ ਸੰਵਿਧਾਨ ਦੀ ਦੇਣ ਹੈ। ਪ੍ਰਧਾਨ ਮੰਤਰੀ ਨੂੰ ਪਦ ਹਟਾਉਣ ਦੀ ਪ੍ਰਕਿਰਿਆ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਮੁਸ਼ਕਲ ਹੈ, ਉਹਦਾ ਦਫ਼ਤਰ ਖਤਮ ਨਹੀਂ ਕੀਤਾ ਜਾ ਸਕਦਾ, ਉਹ ਦੁਨੀਆ ਦੇ ਵੱਡੇ ਲੋਕਤੰਤਰ ਦਾ ਮੁਖੀ ਸੀ, ਹੈ ਨਾ। ਤੇ ਵੈਸੇ ਤਾਂ ਚਲੋ ਮੈਨੂੰ ਇਹ ਕੁਐਸਚਨ ਦੀ ਤੁਕ ਲੱਗੀ ਨਹੀਂ ਹੈਗੀ, ਗ੍ਰੇਸ ਨੰਬਰ ਮਿਲਣਾ ਚਾਹੀਦਾ ਸੀਗਾ, ਪਰ ਇਹਨਾਂ ਨੇ ਆਨਸਰ ਇਹਦਾ ਬੀ ਲਾਇਆ ਸੀ ਬਈ, ਹੈ ਨਾ। ਤੇ ਹੁਣ ਜੇ ਦੇਖਿਆ ਜਾਵੇ ਇਹਦਾ ਆਨਸਰ ਇਹ ਲਾਇਆ, ਤਾਂ ਹੁਣ ਪ੍ਰਧਾਨ ਮੰਤਰੀ ਦਾ ਦਫ਼ਤਰ ਤਾਂ ਵੀ ਇੰਗਲੈਂਡ ਦਾ ਵੀ ਸੰਵਿਧਾਨ ਦੀ ਦੇਣ ਹੀ ਹੈ ਉੱਥੋਂ ਦੇ, ਠੀਕ ਹੈ। ਪਰ ਉਹਨਾਂ ਸੰਵਿਧਾਨ ਇਹ ਮੰਨ ਲਓ ਭਾਈ ਵੀ ਜਿਹੜਾ ਉਹ ਅਲਿਖਤੀ ਸੰਵਿਧਾਨ ਹੈ, ਇਸ ਕਰਕੇ ਚਲੋ ਹਨਾ, ਪਰ ਕੁਐਸਚਨ ਮੇਰੇ ਅਕੋਰਡਿੰਗ ਇਹਦੀ ਤੁਕ ਕੋਈ ਬਣੀ ਨਹੀਂ ਸੀ, ਮੈਨੂੰ ਤਾਂ ਹਨਾ ਲੱਗੀ ਨਹੀਂ ਸੀ। ਅੱਛਾ ਚਲੋ, ਭਾਰਤ ਰਤਨ ਦੇ ਪਦਮ ਸ਼੍ਰੀ ਅਵਾਰਡ ਵਗੈਰਾ ਦਿੱਤੇ ਜਾਂਦੇ ਨੇ ਨਾ, ਤਾਂ ਅਸੀਂ ਸਮਾਨਤਾ ਦੇ ਅਧਿਕਾਰ ਦੀ ਗੱਲ ਕਰਦੇ ਹਾਂ। ਸਮਾਨਤਾ ਦੇ ਅਧਿਕਾਰ ਦੇ ਤਹਿਤ ਸਾਨੂੰ ਸਮਾਨ ਸਮਝਿਆ ਗਿਆ ਨਾ। ਪਹਿਲਾਂ ਰਾਜਾ ਮਹਾਰਾਜਾ ਜਿਹੜੇ ਚਮਚੇ ਹੁੰਦੇ ਸੀ ਵੱਡੇ, ਉਹਨਾਂ ਨੂੰ ਉਸ ਤਰੀਕੇ ਨਾਲ ਅਵਾਰਡ ਦਿੱਤੇ ਜਾਂਦੇ ਸੀਗੇ, ਪਰ ਇਹ ਤਾਂ ਹੁਣ ਬੰਦ ਹੋ ਗਿਆ। ਪਹਿਲਾਂ ਤੂੰ ਸਭ ਤੋਂ ਵੱਡਾ ਚਮਚਾ, ਤੈਨੂੰ ਮਹਾਰਾਜਾ, ਤੂੰ ਛੋਟਾ ਥੋੜਾ ਜਿਹਾ, ਤੈਨੂੰ ਰਾਜਾ, ਰਾਏ ਬਹਾਦਰ, ਸਰਦਾਰ, ਪਤਾ ਨਹੀਂ ਕੀ ਕੁਛ ਉਪਾਧੀਆਂ ਮਿਲਦੀਆਂ ਸੀਗੀਆਂ ਨਾ ਉਸ ਸਮੇਂ। ਤਾਂ ਇਹ ਸਾਡੇ ਜਿਹੜੇ ਹੁਣ ਮਿਲਦੇ ਨੇ ਭਾਰਤ ਰਤਨ ਹੈ, ਪਦਮ ਸ਼੍ਰੀ, ਇਹ ਸਾਰੇ ਅਵਾਰਡ ਜਿੰਨੇ ਨੇ ਉਹ ਸਾਡੇ ਆਰਟੀਕਲ ਨੰਬਰ ਅਠਾਰਾਂ ਦੇ ਤਹਿਤ ਦਿੱਤੇ ਜਾਂਦੇ ਨੇ। ਪਰ ਇਹ ਨਹੀਂ ਹੈਗਾ ਵੀ ਅਵਾਰਡ ਮਿਲ ਗਿਆ ਤੇ ਜੇਬ ਤੇ ਟੰਗੀ ਫਿਰੋ, ਮੈਂ ਤਾਂ ਜੀ ਭਾਰਤ ਰਤਨ ਹੈ, ਮੈਂ ਤਾਂ ਪਦਮ ਸ਼੍ਰੀ ਹੈ, ਮੈਂ ਤਾਂ ਫਲਾਣਾ ਹੈ ਫਲਾਣਾ, ਜੋ ਵੀ ਹੈ ਨਾ, ਤੁਹਾਡੀ ਯੋਗਤਾ ਕਰਕੇ ਤੁਹਾਨੂੰ ਮਿਲਿਆ ਭਾਈ, ਇਸ ਕਰਕੇ ਇਹਦੀ ਇਹਦਾ ਬਣਦਾ ਸਤਿਕਾਰ ਕੀਤਾ ਜਾਵੇ। ਮਿਲ ਗਿਆ ਤਾਂ ਚੁੱਪ ਕਰਕੇ ਘਰੇ ਰੱਖੋ ਇਹਨੂੰ, ਠੀਕ ਹੈ। ਤੇ ਇਹ ਨਹੀਂ ਵੀ ਦਿਖਾਉਂਦੇ ਫਿਰੋ, ਸਿਰ ਤੇ ਟੰਗ ਕੇ ਫਿਰੋ, ਹਨਾ, ਠੀਕ ਹੈ, ਇਹ ਨਹੀਂ ਹੋਣਾ ਚਾਹੀਦਾ। ਤਾਂ ਆਰਟੀਕਲ ਨੰਬਰ ਅਠਾਰਾਂ ਦੇ ਦੁਆਰਾ ਤੁਹਾਨੂੰ ਮਿਲਦਾ ਇਹ, ਇਹ ਮੋਸਟ ਇੰਪੋਰਟੈਂਟ ਹੈ ਜੀ, ਠੀਕ ਹੈ। ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ। ਤੁਸੀਂ ਸਾਡਾ ਚੌਦਾਂ ਸੌ ਨੜਿਨਵੇਂ ਰੁਪਏ ਵਾਲਾ PSTET ਦਾ ਬੈਚ ਲੈ ਸਕਦੇ ਹੋ। ਜੇ ਪੇਪਰ ਨਾ ਆਇਆ ਇਹ ਵੀ ਵਾਪਸ ਲੈ ਲਿਓ, ਠੀਕ ਹੈ ਜੀ। ਇੰਨੀ ਗਰੰਟੀ ਤੁਹਾਨੂੰ ਦੇ ਰਹੇ ਹਾਂ ਅਸੀਂ, ਹੋਰ ਕੀ ਕਰਦੀ ਭਾਈ ਦੱਸੋ। ਲਾਈਵ ਬੈਚ ਨਾਲੇ ਹਰ ਪ੍ਰਕਾਰ ਦਾ ਕੰਟੈਂਟ ਤੁਹਾਨੂੰ ਮਿਲਣਾ ਹੈ। ਇਹ 'ਚ ਤੁਹਾਨੂੰ ਅਸੀਂ ਐਸ ਐਸ ਟੀ ਕਰਾਵਾਂਗੇ, ਇੰਗਲਿਸ਼ ਕਰਾਵਾਂਗੇ, ਪੰਜਾਬੀ ਕਰਾਵਾਂਗੇ, ਸੀ ਡੀ ਪੀ ਕਰਾਵਾਂਗੇ, ਈ ਵੀ ਐਸ ਕਰਾਵਾਂਗੇ, ਈ ਟੀ ਟੀ ਵਾਲੇ ਵਾਸਤੇ ਮੈਥ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ ਇਹਦੇ ਵਿੱਚ, ਪੰਜਾਬੀ ਕਰਾਵਾਂਗੇ, ਏ ਟੂ ਜ਼ੈਡ ਕਰਾਵਾਂਗੇ, ਸਭ ਕੁਝ ਕਰਾਵਾਂਗੇ, ਠੀਕ ਹੈ। ਤਾਂ ਆਪਣੇ ਸਾਥੀ ਮਿੱਤਰਾਂ ਤੱਕ ਵੀ ਇਹਨੂੰ ਸ਼ੇਅਰ ਕਰ ਦੇਣਾ, ਮੈਕਸਿਮਮ ਸ਼ੇਅਰ ਕਰ ਦੇਣਾ ਬਈ, ਤੇ ਆ ਸਾਡੀ ਬੁੱਕ ਵੀ ਤੁਸੀਂ ਮੰਗਵਾ ਸਕਦੇ ਹੋਗੇ। Thank you very much. ਤੇ ਅੱਜ ਅਸੀਂ ਕਰਾਂਗੇ ਨੌ ਵਾਲੀ ਕਲਾਸ ਦੇ ਵਿੱਚ ਲੈਕਚਰਾਰ ਦਾ ਪੇਪਰ, ਠੀਕ ਹੈ। ਤੁਸੀਂ PSTET ਦੀ ਜਿਹੜੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਜਿਹੜੀ ਨੌ ਵਾਲੀ ਕਲਾਸ ਨੂੰ ਉਹ ਵੀ ਦੇਖ ਲਿਆ ਕਰੋ। ਕਿਉਂ ਦੇਖ ਲਿਆ ਕਰੋ ਵੀ? ਕਿਉਂਕਿ ਇੱਕ ਜੇ PSTET ਦਾ ਲੈਵਲ ਥੋੜਾ ਉੱਪਰ ਪਾਇਆ ਇਹਨਾਂ ਨੇ ਤਾਂ ਤੁਹਾਡੇ ਉਹ ਕੁਐਸਚਨ ਤੁਹਾਡੇ ਕੰਮ ਆ ਜਾਣਗੇ, ਇਸ ਕਰਕੇ ਦੇਖ ਲਿਆ ਕਰੋ, ਠੀਕ ਹੈ ਜੀ। Thank you very much ਜੀ।